ਹਾਰਟ ਦੀ ਪ੍ਰੋਬਲਮ ਆ ਗਈ ਸੀਗੀ, ਜਿੱਦਾਂ ਨਾੜ ਬਲੌਕ ਹੋ ਗਈ ਸੀਗੀ, ਫੇਰ ਹਸਪਤਾਲ ਲੈ ਗਏ।
ਜੀ।
ਜਿੱਦਾਂ ਉਹ ਕਹਿੰਦੇ ਸਟੰਟ ਪੈਣਾ ਹੈ, ਅਸੀਂ ਯਾਨੀ ਕਿ ਨਹੀਂ ਪਵਾਇਆ।
ਅੱਛਾ ਜੀ। ਹਾਂ
ਉਦੋਂ ਬਾਅਦ ਇੱਥੇ ਤਾਂ ਪਤਾ ਲੱਗਾ, ਇੱਥੇ ਆ ਗਏ, ਇੱਥੋਂ ਮੈਂ ਕਾੜੇ ਪੀਣਾ, ਹੁਣ ਠੀਕ ਆ।
ਜੀ।
ਹਾਂ, ਹਸਪਤਾਲਾਂ ਦੇ ਐਵੇਂ ਮੈਂ ਕਹਿੰਦਾ ਇੱਕ ਦੋ ਕੀ ਚੱਕਰ ਲੱਗੇ, ਜਾਣੀ ਕਿ ਉਦੋਂ ਬਾਅਦ ਅਸੀਂ ਇੱਥੇ ਆ ਗਏ ਫਿਰ।
ਕਿੰਨੇ ਕੁ ਹਸਪਤਾਲਾਂ ਦੇ? ਹਾਂ।
ਬਾਕੀ ਪਰਹੇਜ਼ ਜਿਹੜਾ ਦੱਸਿਆ ਉਹ ਕੀਤਾ, ਸਹੀ ਆ ਹੁਣ।
ਤੇ ਹੁਣ ਕਿੰਨਾ ਕੁ ਫਰਕ ਕਿੰਨਾ ਕੁ ਲੱਗਦਾ ਪਿਆ?
ਫਰਕ ਜੀ ਹੁਣ ਮੈਂ ਤਾਂ ਸੱਠ ਸੱਤਰ ਪਰਸੈਂਟ ਫਰਕ ਆ ਮੈਨੂੰ ਹੁਣ, ਜਾਣੀ ਕਿ ਸੌ ਦੇ ਵਿੱਚ।
ਸੱਠ ਸੱਤਰ।
ਬਸ ਇੱਕ ਨਹੀਂ ਸੀਗੀ, ਕਹਿੰਦੇ ਦੋ ਨਾੜੀਆਂ ਬਿਲਕੁਲ ਬਲੌਕ ਨੇ।
ਹਾਂ,
ਫਿਰ ਉਹਨਾਂ ਦੇ ਸਟੰਟ ਪੈਣ ਨੂੰ ਕਹਿੰਦੇ ਸੀ।
ਸਟੰਟ ਪਾਉਣ ਨੂੰ ਕਹਿੰਦੇ ਸੀ, ਤੇ ਇੱਥੇ ਆ ਕੇ ਹੁਣ ਲੱਗਦਾ ਕਿ ਸਟੰਟ ਤੋਂ ਬਚ ਜਾਓਗੇ?
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਸਾਨੂੰ ਸਟੰਟ ਤੱਕ ਦੱਸੇ ਹੋਏ ਸੀ ਡਾਕਟਰ ਸਾਹਿਬ ਉਹਨਾਂ ਨੇ ਕਿ ਕਿਤੇ ਅਸੀਂ ਡੀਐਮਸੀ ਗਏ ਆ, ਕਦੇ ਫੋਰਟਿਸ ਹਸਪਤਾਲ ਜਾਂ ਕਈ ਜਗ੍ਹਾ, ਪਰ ਇੱਥੋਂ ਕਾੜ੍ਹਾ ਪੀਣ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਰਕ ਲੱਗ ਰਿਹਾ ਹੁਣ।
ਜਦੋਂ ਉਹ ਬੰਦਾ ਇੱਕ ਮਹੀਨਾ ਦਵਾਈ ਖਾ ਲੈਂਦਾ ਤਾਂ ਉਹਨੂੰ ਕੁਦਰਤੀ ਪੰਦਰਾਂ ਵੀਹ ਦਿਨ ਬਾਅਦ ਹੀ ਉਹਨੂੰ ਕਹਿਣ ਲੱਗ ਜਾਂਦਾ ਕਿ ਵੀ ਮੈਨੂੰ ਕੁਛ ਫਰਕ ਆ ਗਿਆ।
ਹੂੰ ਹੂੰ
ਬੜੇ ਮਰੀਜ਼ ਤਾਂ ਐਸੇ ਹੁੰਦੇ ਆ ਵੀ ਜਿਨ੍ਹਾਂ ਨੂੰ ਤੁਰਨ ਦੇ ਆਪਣੇ ਬੈੱਡਰੂਮ ਤੋਂ ਵਾਸ਼ਰੂਮ ਤੱਕ ਨਹੀਂ ਜਾ ਸਕਦੇ, ਪਰ ਜਦੋਂ ਤਿੰਨ ਤੋਂ ਚਾਰ ਮਹੀਨੇ ਬੰਦਾ ਮੈਡੀਸਨ ਕਰ ਲੈਂਦਾ, ਕਈ ਮਰੀਜ਼ ਐਸੇ ਆ ਜਿਹੜੇ ਢਾਈ ਢਾਈ ਤਿੰਨ ਕਿਲੋਮੀਟਰ ਸੈਰ ਕਰਨ ਲੱਗ ਗਏ।
ਜੀ
ਅੱਗੇ ਤਾਂ ਮੈਂ ਇੱਕ ਮਿੰਟ ਵੀ ਨਹੀਂ ਖੜ੍ਹ ਸਕਦਾ, ਇੰਨਾ ਬੋਲਦਾ।
ਜੀ।
ਹੁਣ ਜਿੱਥੇ ਤੱਕ ਮੈਨੂੰ ਮਰਜ਼ੀ ਚਲਾ ਲਓ, ਜਿੱਥੇ ਮਰਜ਼ੀ ਬੁਲਾ ਲਓ, ਬਹੁਤ ਫਰਕ ਆ।
ਹੂੰ। ਇਹਨਾਂ ਦਾ ਕਾੜ੍ਹਾ ਵਗੈਰਾ ਵੀ ਪੀਤਾ ਕਿਤੇ?
ਹਾਂਜੀ ਹਾਂਜੀ, ਪੀਦਾ।
ਉਹਦੇ ਚ ਕਿੰਨਾ ਕੁ ਚਮਤਕਾਰੀ ਕਾੜ੍ਹਾ ਉਹ?
ਇਹ ਤਾਂ ਹੁਣ ਪੀਣ ਨਾਲ ਸਾਰੇ ਫਰਕ ਪੈਂਦਾ ਤਾਂ ਹੀ ਚਮਤਕਾਰੀ ਆ ਉਹਦੀ।
ਹੂੰ
ਜੇ ਉਹ ਚਮਤਕਾਰੀ ਦਿਖਾਉਂਦਾ ਤਾਂ ਹੀ ਠੀਕ ਹੋ ਰਿਹਾ। ਨਹੀਂ।
ਜੀ।
ਹਾਰਟ ਦਾ ਸੀ, ਬਾਈਪਾਸ ਸਰਜਰੀ ਹੋਈ ਵੀ ਹੈ। ਛੇ ਮਹੀਨੇ ਹੋ ਗਏ ਵੈਸੇ ਮੈਨੂੰ, ਦਸ ਬਾਰਾਂ ਵਾਰੀ ਆ ਗਈ ਹੈ।
ਇਹਨਾਂ ਦੇ ਬਾਰੇ, ਇਹਨਾਂ ਦੇ ਕੋਲ ਛੇ ਮਹੀਨੇ ਹੋ ਗਏ ਆਉਂਦੇ ਨੂੰ, ਹੁਣ ਕਿਵੇਂ ਫਰਕ ਲੱਗ ਰਿਹਾ ਕੁਝ?
ਹਾਂਜੀ, ਹੈਗਾ ਜੀ, ਪੰਜਾਹ ਪਰਸੈਂਟ ਸੱਠ ਪਰਸੈਂਟ ਹੈਗਾ।
ਕਈਆਂ ਦੇ ਛੇ ਛੇ ਸਟੰਟ ਪਹਿਲਾਂ ਪਏ ਹੋਏ ਨੇ। ਉਹ ਉਹਨਾਂ ਨੂੰ ਇੱਕ ਅਸੀਂ ਮਰੀਜ਼ ਨਾਲ ਹੁਣੇ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਛੇ ਮੇਰੇ ਪਏ ਹੋਏ ਨੇ, ਸੱਤਵਾਂ ਵੀ ਡਾਕਟਰ ਨੇ ਦੱਸਿਆ ਸੀ, ਪਰ ਇੱਥੇ ਆ ਕੇ ਪਰ ਹੁਣ ਮੈਨੂੰ ਲੱਗ ਨਹੀਂ ਰਿਹਾ, ਕਹਿੰਦੇ ਮੈਂ ਤੁਰ ਵੀ ਸਹੀ ਤਰ੍ਹਾਂ ਰਹੇ ਹਾਂ।
ਕੀ ਹੈ, ਸਟੰਟ ਕੋਈ ਹੱਲ ਨਹੀਂ ਹੈਗਾ। ਚੌਦਾਂ ਚੌਦਾਂ ਸਟੰਟ ਲੋਕਾਂ ਦੇ ਇੱਥੇ ਪਏ ਆਏ ਹੈਗੇ, ਠੀਕ ਹੈ, ਸਰਜਰੀ ਕੀਤੀ, ਉਹ ਵੀ ਇੱਥੇ ਬੈਠੇ ਨੇ, ਫਿਰ ਬਲੋਕੇਜ ਹੋ ਜਾਂਦੀ ਹੈ।
ਹੂੰ ਹੂੰ ਹੂੰ
ਜਿਹੜੇ ਚਾਲੀ ਪੰਜਾਹ ਸਾਲ ਸਾਲ ਪਹਿਲਾਂ ਕੋਈ ਐਲੋਪੈਥੀ ਡਾਕਟਰ ਜਾਂ ਵੱਡੇ ਵੱਡੇ ਹਸਪੀਟਲ ਥੋੜ੍ਹੀ ਲੱਭਦੇ ਸੀ ਕਿ ਕੁਦਰਤੀ ਜੜੀ ਬੂਟੀਆਂ ਨਾਲ ਜਿਹੜੇ ਪੁਰਾਣੇ ਬਜ਼ੁਰਗ ਉਹ ਠੀਕ ਕਰੀ ਜਾਂਦੇ ਸੀ, ਇੱਕ ਦੂਜੇ ਨੂੰ ਕਰੀ ਜਾਂਦੇ ਸੀ, ਹੈ ਨਾ, ਉਹਨਾਂ ਨੂੰ ਨੌਲੇਜ ਵੀ ਸੀਗੀ।
ਜੀ। ਹੂੰ ਹੂੰ
ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਰਿਸ਼ੀਆਂ ਮੁਨੀਆਂ ਨੇ ਜਿੰਨੇ ਵੀ ਗ੍ਰੰਥ ਲਿਖੇ ਆ, ਉਹ ਸਾਰੇ ਕਾੜ੍ਹਿਆਂ ਨਾਲ ਹੀ ਜਾਂ ਆਯੁਰਵੈਦਿਕ ਜੜੀ ਬੂਟੀਆਂ ਨਾਲ ਹੀ ਠੀਕ ਹੁੰਦੇ ਆਏ ਹੈਗੇ।
ਜੀ।
ਜਿੰਨਾ ਹੋ ਸਕਦਾ ਪਿਛਲੇ ਤੀਹ ਚਾਲੀ ਸਾਲਾਂ ਦੇ ਵਿੱਚ ਪੁਰਾਣੇ ਕਲਚਰ 'ਚ ਚਲੇ ਜਾਓ, ਉਹਨੇ ਠੀਕ ਰੱਖਣਾ ਆਪਾਂ ਨੂੰ। ਜਿੰਨਾ ਆਪਾਂ ਨਵਾਂ ਕਲਚਰ ਅਪਣਾਵਾਂਗੇ, ਉਹਨੇ ਬਿਮਾਰੀਆਂ ਦੇ ਵਿੱਚ ਘਿਰਦੇ ਜਾਵਾਂਗੇ।
ਸਾਹ ਚੜ੍ਹਦਾ ਸੀਗਾ, ਬੈਠਾ ਰਹਿੰਦਾ ਸੀਗਾ, ਜਾਣੀ ਹੁਣ ਮੈਨੂੰ ਫਰਕ ਆ ਬਹੁਤ ਕਾੜੇ ਦਾ।
ਜੀ। ਹੁਣ ਇਹ ਕਹਿੰਦੇ ਕਿ ਕਾੜ੍ਹਾ ਕੋਈ ਚਮਤਕਾਰੀ ਕਾੜ੍ਹਾ ਅਸੀਂ ਤਿਆਰ ਕਰਦੇ ਹਾਂ ਜਿਹੜਾ।
ਕਾੜ੍ਹਾ ਤਾਂ ਪੀ ਕੇ ਇੱਦਾਂ ਜੀ ਬੰਦਾ ਐਨ ਨਵਾਂ ਹੀ ਹੋ ਜਾਂਦਾ, ਜਿੱਦਾਂ ਕਹਿ ਲਓ ਬਸ।
ਹਾਂ।
ਮੇਰੀ ਸਿਹਤ ਜਿਹੜੀ ਮੇਰੀ ਬਾਡੀ ਦੱਸਦੀ ਹੈ ਕਿ ਮੈਂ ਸੌ ਪਰਸੈਂਟ ਹੀ ਠੀਕ ਹੋ ਗਿਆ।
ਹਾਂ
ਸਾਹ ਚੜ੍ਹਦਾ ਸੀਗਾ, ਬੈਠਾ ਰਹਿੰਦਾ ਸੀਗਾ, ਜਾਣੀ ਹੁਣ ਮੈਨੂੰ ਫਰਕ ਆ ਬਹੁਤ ਕਾੜ੍ਹੇ ਦਾ।
ਜੀ। ਹੁਣ ਇਹ ਕਹਿੰਦੇ ਕਿ ਕਾੜ੍ਹਾ ਕੋਈ ਚਮਤਕਾਰੀ ਕਾੜ੍ਹਾ ਅਸੀਂ ਤਿਆਰ ਕਰਦੇ ਹਾਂ ਜਿਹੜਾ।
ਕਾੜ੍ਹਾ ਤਾਂ ਪੀ ਕੇ ਇੱਦਾਂ ਜੀ ਬੰਦਾ ਐਨ ਨਵਾਂ ਹੀ ਹੋ ਜਾਂਦਾ, ਜਿੱਦਾਂ ਕਹਿ ਲਓ ਬਸ।
ਹਾਂ,
ਬਲੌਕ ਸੀ ਨਾੜਾਂ ਦੀ, ਹਾਰਟ ਦੀ।
ਨਾੜਾਂ ਦੀ ਬਲੋਕੇਜ ਸੀਗੀ।
ਹਾਂਜੀ, ਅਤੇ ਹੁਣ ਮੈਨੂੰ ਇੱਥੇ ਚਾਰ ਮਹੀਨੇ ਹੋ ਗਏ ਕਾੜ੍ਹਾ ਪੀਂਦੇ ਨੂੰ, ਤਾਂ ਸੈੱਟ ਆ ਮੈਂ ਹੁਣ, ਠੀਕ ਆ।
ਹੂੰ। ਹੁਣ ਕਿੰਨਾ ਕੁ ਫਰਕ ਲੱਗਦਾ ਫਿਰ?
ਮੈਨੂੰ ਮਤਲਬ ਵੀ ਹੁਣ ਨੱਬੇ ਪੈਸੇ ਦਾ ਫਰਕ ਪੈ ਗਿਆ ਜੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ ਆ। ਮੇਰੇ ਪਿੱਛੇ ਤੁਸੀਂ ਇੱਕ ਟੈਂਟ ਲੱਗਿਆ ਦੇਖ ਰਹੇ ਹੋਵੋਗੇ, ਇਹ ਕੋਈ ਵਿਆਹ ਦਾ ਟੈਂਟ ਨਹੀਂ ਲੱਗਿਆ ਹੋਇਆ ਜਾਂ ਇਸ ਜਗ੍ਹਾ ਦੇ ਉੱਤੇ ਕੋਈ ਭੰਡਾਰਾ ਜਾਂ ਕੋਈ ਲੰਗਰ ਨਹੀਂ ਚੱਲ ਰਿਹਾ ਹੋਇਆ। ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਅੱਜ ਪਹੁੰਚੇ ਹਾਂ, ਤੁਸੀਂ ਤਸਵੀਰਾਂ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਸੜਕ ਦੇ ਉੱਤੇ ਖੜੀਆਂ ਗੱਡੀਆਂ ਵੀ ਦੇਖ ਰਹੀਆਂ ਹੋਣਗੀਆਂ ਤੁਹਾਨੂੰ ਕਿ ਜਿੱਧਰ ਵੀ ਤੁਹਾਡੀ ਨਿਗਾਹ ਜਾਰੀ ਹੋਊਗੀ ਤੁਹਾਨੂੰ ਸੜਕ ਦੇ ਉੱਤੇ ਖੜੀਆਂ ਕਾਰਾਂ ਹੀ ਕਾਰਾਂ ਜਾਂ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਹੋਣਗੀਆਂ। ਇਹ ਕੋਈ ਪਾਰਟੀ ਨਹੀਂ ਚੱਲ ਰਹੀ। ਅਸੀਂ ਅੱਜ ਪਹੁੰਚੇ ਹੋਏ ਹਾਂ ਲੁਧਿਆਣਾ ਦੇ ਵਿੱਚ ਜਿਹੜਾ ਮਸ਼ਹੂਰ ਹੈ, ਕਾਫੀ ਮਸ਼ਹੂਰ, ਤੁਸੀਂ ਸੁਣਿਆ ਹੋਵੇਗਾ, kade wala ਬਾਵਾ ਕਲੀਨਿਕ ਦੇ ਉੱਤੇ ਪਹੁੰਚੇ ਹਾਂ, ਜਿੱਥੇ ਬਾਵਾ ਕਲੀਨਿਕ ਦੇ ਉੱਤੇ ਚਾਹੇ ਉਹ ਦਿਲ ਦੀ ਬਲੋਕਜ ਦੀ ਗੱਲ ਹੋਵੇ, ਹਾਰਟ ਦੀ ਕੋਈ ਵੀ ਪ੍ਰੋਬਲਮ ਹੋਵੇ ਜਾਂ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਹੋਣ, ਉਹ ਉਹਨਾਂ ਦਾ ਜਿਹੜਾ ਇੱਥੇ ਇਲਾਜ ਕੀਤਾ ਜਾਂਦਾ ਹੈ। ਐਚ ਐਸ ਬਾਵਾ ਜਿਹੜੇ ਨੇ ਵੈਦ ਨੇ, ਉਹ ਇੱਥੇ ਜਿਹੜਾ ਆਪਣੀਆਂ ਜੜੀ ਬੂਟੀਆਂ ਦੇ ਨਾਲ ਇੱਕ ਕਾੜ੍ਹਾ ਤਿਆਰ ਕੀਤਾ ਜਾਂਦਾ ਆਯੁਰਵੈਦ ਤਰੀਕੇ ਦੇ ਨਾਲ, ਉਸ ਦੇ ਨਾਲ ਉਹ ਕਾੜ੍ਹਾ ਪਿਲਾਇਆ ਜਾਂਦਾ ਤੇ ਉਸ ਦੇ ਨਾਲ ਨਾਲ ਜਿਹੜੀ ਹੈ ਦਵਾਈ ਵੀ ਦਿੱਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋਵੋਗੇ ਇਸ ਜਗ੍ਹਾ ਦੇ ਉੱਤੇ, ਅਸੀਂ ਅੰਦਰ ਲੈ ਚੱਲਦੇ ਹਾਂ ਤੁਹਾਨੂੰ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਲੋਕ ਹੀ ਨਜ਼ਰ ਆ ਰਹੇ ਹੋਣਗੇ ਬੈਠੇ, ਤੁਹਾਡਾ ਜਿੱਧਰ ਵੀ ਤੁਹਾਡੀ ਨਿਗਾਹ ਜਾਰੀ ਹੋਵੇਗੀ ਤੁਹਾਨੂੰ ਲੋਕ ਹੀ ਨਜ਼ਰ ਆ ਰਹੇ ਹੋਣਗੇ। ਇਹ ਕੋਈ ਲੋਕ ਕਿਸੇ ਪਾਰਟੀ ਦੇ ਉੱਤੇ ਜਾਂ ਕਿਸੇ ਵਿਆਹ ਦੇ ਉੱਤੇ ਨਹੀਂ ਪਹੁੰਚੇ ਹੋਏ, ਇਹ ਲੋਕ ਜਿਹੜੇ ਪਹੁੰਚੇ ਹੋਏ ਨੇ ਐਚ ਐਸ ਐਚ ਐਸ ਜਿਹੜੇ ਵੈਦ ਨੇ, ਐਚ ਐਸ ਬਾਵਾ ਜੀ ਕਾੜੇ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ। ਹਾਰਟ ਦੀ ਪ੍ਰੋਬਲਮ ਦੀ ਗੱਲ ਕਰ ਲਈਏ, ਹਾਰਟ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਚੀਜ਼ ਦੀ ਇਲਾਜ ਕਰਵਾਉਣ ਦੇ ਲਈ, ਉਸ ਚੀਜ਼ ਨੂੰ ਸਹੀ ਕਰਨ ਦੇ ਲਈ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਵੀ ਕਰਾਂਗੇ ਇੱਥੇ ਜਿਹੜੇ ਲੋਕ ਪਹੁੰਚੇ ਹੋਏ ਨੇ, ਕਾੜ੍ਹਾ ਪੀਣ ਦੇ ਲਈ ਪਹੁੰਚੇ ਨੇ ਜਾਂ ਉਹ ਕਿੰਨੇ ਸਮੇਂ ਤੋਂ ਆ ਰਹੇ ਨੇ। ਕੀ ਹੋਇਆ ਕੀ ਸੀ ਤੁਹਾਨੂੰ?
ਮੈਨੂੰ ਵੀ ਇੱਦਾਂ ਹੀ ਜਿੱਦਾਂ ਹਾਰਟ ਦੀ ਪ੍ਰੋਬਲਮ ਆ ਗਈ ਸੀਗੀ, ਜਿੱਦਾਂ ਨਾੜ ਬਲੋਕ ਹੋ ਗਈ ਸੀਗੀ, ਫਿਰ ਹਸਪਤਾਲ ਲੈ ਗਏ।
ਜੀ।
ਜਿੱਦਾਂ ਉਹ ਕਹਿੰਦੇ ਸਟੰਟ ਪੈਣਾ ਹੈ, ਅਸੀਂ ਯਾਨੀ ਕਿ ਨਹੀਂ ਪਵਾਇਆ।
ਅੱਛਾ ਜੀ। ਹਾਂ
ਉਦੋਂ ਬਾਅਦ ਇੱਥੇ ਤਾਂ ਪਤਾ ਲੱਗਾ, ਇੱਥੇ ਆ ਗਏ, ਇੱਥੋਂ ਮੈਂ ਕਾੜੇ ਪੀਂਦਾ, ਹੁਣ ਠੀਕ ਆ।
ਜੀ। ਤੇ ਕਿੰਨੇ ਕੁ ਸਮੇਂ ਤੋਂ ਸੀਗੀ ਪ੍ਰੋਬਲਮ?
ਹਾਂਜੀ,
ਕਿੰਨਾ ਕੁ ਸਮਾਂ ਹੋ ਗਿਆ ਪ੍ਰੋਬਲਮ?
ਸਾਲ ਕੁ ਹੋ ਗਿਆ ਹੁਣ ਪ੍ਰੋਬਲਮ।
ਸਾਲ ਹੋ ਤੇ ਕਿੰਨੇ ਕੁ ਹਸਪਤਾਲਾਂ ਦੇ ਚੱਕਰ ਕਿੰਨੇ ਕੁ ਲੱਗੇ ਫਿਰ?
ਹਾਂਜੀ ਹਾਂਜੀ ਹਾਂਜੀ। ਹਾਂ, ਹਸਪਤਾਲਾਂ ਦੇ ਐਵੇਂ ਮੈਂ ਕਹਿੰਦਾ ਇੱਕ ਦੋ ਕੀ ਚੱਕਰ ਲੱਗੇ, ਜਾਣੀ ਕਿ ਉਦੋਂ ਬਾਅਦ ਅਸੀਂ ਇੱਥੇ ਆ ਗਏ ਫਿਰ।
ਕਿੰਨੇ ਕੁ ਹਸਪਤਾਲਾਂ ਦੇ? ਹਾਂ।
ਹਾਂਜੀ ਹਾਂਜੀ।
ਤੇ ਫਿਰ ਇਹਨਾਂ ਨੇ ਕੋਈ ਸਟੈਂਟ ਵਗੈਰਾ ਪਾਇਆ ਕਿਵੇਂ?
ਨਹੀਂ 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 ਨਹੀਂ, ਆਪਾਂ ਕਾੜੇ ਪੀਤੇ ਆ ਜੀ ਭਾਜੀ।
ਹਾਂ, ਕਾੜੇ ਨਾਲ ਹੀ ਫਰਕ ਪੈ ਗਿਆ।
ਜਿਹੜੀ ਇਹਨਾਂ ਨੇ ਜਿਹੜਾ ਇਹਨਾਂ ਨੇ ਪਰਹੇਜ਼ ਦੱਸਿਆ, ਪਰਹੇਜ਼ ਕੀਤਾ, ਅਤੇ ਜਿਹੜੇ ਕਾੜਾ ਪੀਣ ਨੂੰ ਵੀ ਦਿੰਦੇ ਇਹ, ਅਤੇ ਬਾਕੀ ਗੋਲੀ ਖਾਣ ਦਿੰਦੇ ਆ ਇੱਕ ਗਾਲਾ ਸਵੇਰੇ, ਉਹ ਖਾਧੀ ਆ, ਤੇ ਬਾਕੀ ਪਰਹੇਜ਼ ਜਿਹੜਾ ਦੱਸਿਆ ਉਹ ਕੀਤਾ ਹੈ, ਸਹੀ ਆ ਹੁਣ।
ਹਾਂ। ਹੂੰ ਜੀ। ਹੁਣ ਕਿੰਨਾ ਕੁ ਫਰਕ ਕਿੰਨਾ ਕੁ ਲੱਗਦਾ ਪਿਆ?
ਫਰਕ ਜੀ ਹੁਣ ਮੈਂ ਤਾਂ ਸੱਠ ਸੱਤਰ ਪਰਸੈਂਟ ਫਰਕ ਆ ਮੈਨੂੰ ਹੁਣ, ਜਾਣੀ ਕਿ ਸੌ ਦੇ ਵਿੱਚ।
ਸੱਠ ਸੱਤਰ ਪਰਸੈਂਟ। ਹਾਂ,
ਹਾਂਜੀ ਹਾਂਜੀ, ਸਹੀ ਹੈ ਬਿਲਕੁਲ।
ਸਹੀ ਹੈ।
ਹਾਂਜੀ।
ਕੋਈ ਪ੍ਰੋਬਲਮ ਵਗੈਰਾ ਆਉਂਦੀ ਹੋਵੇ ਕੋਈ?
ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਸਹੀ ਹੈ, ਠੀਕ ਹੈ।
ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜਿਹੜੇ ਲੋਕ?
ਸੁਨੇਹਾ ਇਹ ਦੇਣਾ ਚਾਹੁੰਦੇ ਵੀ ਸਟੰਟ ਤੋਂ ਜੇ ਬਚ ਹੁੰਦਾ ਹੈ, ਯਾਨੀ ਕਿ ਵੀ ਇੱਥੇ ਆਣ ਕੇ ਜ਼ਰੂਰ ਇੱਕ ਵਾਰੀ ਆਪਣਾ ਕਾੜ੍ਹਾ ਪੀਓ, ਯਾਨੀ ਕਿ ਜਿੱਦਾਂ ਪਰਹੇਜ਼ ਦੱਸਦੇ ਉਹ ਕਰੋ, ਤਾਂ ਫਿਰ ਤੁਹਾਨੂੰ ਆਰਾਮ ਜ਼ਰੂਰ ਆ ਜਾਊਗਾ।
ਜੀ।
ਵੀ ਜੇ ਪਰਹੇਜ਼ ਨਹੀਂ ਕਰਨਾ ਤਾਂ ਇਹ ਵੀ ਗੱਲ ਆ ਵੀ ਨਹੀਂ ਆਰਾਮ ਨਹੀਂ ਆਉਣਾ, ਇਹ ਗੱਲ ਹੈਗੀ ਹੈ ਜ਼ਰੂਰ।
ਹਾਂ,
ਹਾਰਟ ਦਾ ਸੀ ਬਾਈਪਾਸ ਸਰਜਰੀ ਹੋਈ ਵੀ ਹੈ।
ਪਹਿਲਾਂ ਹੋਈ ਹੋਈ ਹੈ ਸਰਜਰੀ?
ਹਾਂਜੀ, ਦਸ ਬਾਰਾਂ ਸਾਲ ਹੋ ਗਏ, ਦਸ ਬਾਰਾਂ ਸਾਲ ਹੋ ਗਏ।
ਕਿੰਨਾ ਕੁ ਸਮਾਂ ਪਹਿਲਾਂ ਹੋਈ ਸੀ? ਦਸ ਬਾਰਾਂ।
ਹਾਂਜੀ।
ਅਤੇ ਉਰੇ ਬਾਬਾ ਕਲੀਨਿਕ ਤੇ ਪਹੁੰਚੇ ਹੋ, ਇਹਨਾਂ ਦੇ ਬਾਰੇ?
ਹਾਂਜੀ, ਛੇ ਮਹੀਨੇ ਹੋ ਗਏ ਵੈਸੇ ਮੈਨੂੰ ਦਸ ਬਾਰਾਂ ਵਾਰੀ ਆ ਗਈ ਹਾਂ।
ਇਹਨਾਂ ਦੇ ਕੋਲ ਛੇ ਮਹੀਨੇ ਹੋ ਗਏ ਆਉਂਦਿਆਂ ਨੂੰ।
ਹਾਂਜੀ।
ਹੁਣ ਕਿਵੇਂ ਫਰਕ ਲੱਗ ਰਿਹਾ ਕੁਛ?
ਹੈਗਾ ਜੀ ਪੰਜਾਹ ਪਰਸੈਂਟ, ਸੱਠ ਪਰਸੈਂਟ ਹੈਗਾ ਫਰਕ ਹੈਗਾ।
ਹੂੰ। ਤੇ ਉਰੇ ਕਾੜ੍ਹਾ ਵੀ ਪੀਤਾ ਇਹਨਾਂ ਦਾ ਤੁਸੀਂ?
ਕਾੜੇ ਹਾਂਜੀ ਪੀ ਰਹੀ ਹਾਂ।
ਕਾੜੇ ਨਾਲ ਪਿਆ ਫਰਕ ਕੁਛ?
ਹਾਂਜੀ ਹਾਂਜੀ।
ਹੂੰ। ਜਿਵੇਂ ਕਹਿੰਦੇ ਨੇ ਕਿ ਕਾੜ੍ਹਾ ਚਮਤਕਾਰੀ ਕਾੜ੍ਹਾ ਹੈ, ਜੜੀ ਬੂਟੀਆਂ ਤੋਂ ਤਿਆਰ ਹੁੰਦਾ ਹੈ।
ਹਾਂ, ਹੈਗਾ ਜੀ ਫਰਕ, ਤਾਂ ਹੀ ਆਉਂਦੇ ਆ ਦੁਨੀਆ।
ਹਾਂ। ਹੂੰ। ਕਿਵੇਂ ਪਤਾ ਕਿਵੇਂ ਲੱਗਿਆ ਸੀ ਇਹਨਾਂ ਦੇ ਬਾਰੇ?
ਹੈਗਾ ਕੰਮ। YouTube 'ਤੇ।
YouTube ਤੋਂ।
ਹਾਂਜੀ।
ਤੇ ਜਿਵੇਂ ਸਰਜਰੀ ਤੁਸੀਂ ਦੱਸਿਆ ਪਹਿਲਾਂ ਹੋਈ ਹੋਈ ਹੈ, ਤੇ ਉਸ ਤੋਂ ਬਾਅਦ ਫਿਰ ਡਾਕਟਰਾਂ ਨੇ ਕੀ ਕਿਹਾ ਸੀਗਾ ਬਾਕੀਆਂ ਨੂੰ ਜਿੱਥੇ ਦਿਖਾਇਆ?
ਹਾਂਜੀ। ਉਹ ਬਸ ਇੱਕ ਨਹੀਂ ਸੀਗੇ, ਕਹਿੰਦੇ ਦੋ ਨਾੜੀਆਂ ਬਿਲਕੁਲ ਬਲੌਕ ਨੇ।
ਹਾਂ,
ਫਿਰ ਉਹਨਾਂ ਦੇ ਸਟੰਟ ਪੈਣ ਨੂੰ ਕਹਿੰਦੇ ਸੀ।
ਸਟੰਟ ਪਾਉਣ ਨੂੰ ਕਹਿੰਦੇ ਸੀ।
ਹਾਂਜੀ।
ਤੇ ਇੱਥੇ ਆ ਕੇ ਹੁਣ ਲੱਗਦਾ ਕਿ ਸਟੰਟ ਤੋਂ ਬਚ ਜਾਓਗੇ ਬਿਲਕੁਲ?
ਹਾਂਜੀ ਹਾਂਜੀ।
ਹੂੰ। ਇਹਨਾਂ ਨੇ ਤਾਂ ਨਹੀਂ ਕੋਈ ਸਟੰਟ ਵਗੈਰਾ ਦੀ ਹੈ ਜਾਂ ਕੁਝ ਦੱਸਿਆ?
ਨਹੀਂ, ਕੁਛ ਨਹੀਂ ਕਹਿਣਾ ਨੇ, ਬਿਲਕੁਲ ਠੀਕ ਹੈ ਹੁਣ।
ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜਿਹੜੇ ਲੋਕ ਹਜੇ ਵੀ ਖੱਜਲ ਖੁਆਰ ਹੋ ਰਹੇ ਨੇ, ਸਹੀ ਤਰ੍ਹਾਂ ਨਹੀਂ ਪਹਿਚਾਣ ਪਾ ਰਹੇ?
ਨਹੀਂ, ਉਹਨਾਂ ਨੂੰ ਹਾਂ ਆਉਣਾ ਚਾਹੀਦਾ। ਦੇਖੋ, ਹੈ ਤਾਂ ਮਹਿੰਗਾ, ਪਰ ਹੋ ਠੀਕ ਹੈ ਵੈਸੇ।
ਹੂੰ ਹੂੰ। ਮਤਲਬ ਫਰਕ ਲੱਗਦਾ?
ਫਰਕ ਲੱਗਦਾ, ਹਾਂਜੀ। ਸਾਰੇ ਆਉਣ ਬਸ।
ਕੀ ਹੋਇਆ ਸੀਗਾ ਤੁਹਾਨੂੰ?
ਬਸ ਸਾਹ ਹੀ ਚੜ੍ਹਦਾ ਹੁੰਦਾ ਸੀਗਾ। ਕਹਿੰਦੇ ਮੈਂ
ਕਿੰਨੇ ਕੁ ਸਮੇਂ ਤੋਂ ਸਾਹ ਦੀ ਪ੍ਰੋਬਲਮ ਸੀਗੀ?
ਸਾਲ ਕੁ ਹੀ ਸੀਗਾ, ਬਸ ਛੇ ਕੁ ਮਹੀਨੇ ਸੀ ਪਹਿਲਾਂ।
ਹਾਂ
ਤੇ ਫਿਰ ਮੈਂ ਬਾਹਰ ਗਈ ਸੀ, ਬਾਹਰੋਂ ਫਿਰ ਮੈਨੂੰ ਏਦਾਂ ਕਹਿਣ ਲੱਗੇ ਵੀ ਹਸਪਤਾਲ ਵੀ ਇਹਨਾਂ ਦੇ ਸਾਲਟ ਪੈਣੇ ਆ, ਇੱਦਾਂ ਹੋਣੀ ਆ। ਮੈਂ ਕਿਹਾ ਚਲੋ ਕੋਈ ਨਹੀਂ, ਦੇਖ ਲੈਂਦੇ ਆ।
ਜੀ।
ਫਿਰ ਮੇਰੇ ਨਿਆਣੇ ਸੀਗੇ ਅੰਮ੍ਰਿਤਸਰ, ਉਹਨਾਂ ਨੇ ਫਿਰ ਨੈੱਟ 'ਤੇ ਦੇਖਿਆ ਤਾਂ ਉਹਨੇ ਫਿਰ ਇੱਧਰ ਦਵਾਈ ਲੈ ਆਂਦੀ, ਕਹਿੰਦੇ ਚੱਲ ਇੱਥੋਂ ਲੈ ਲੈ।
ਹਾਂ। ਇੱਥੇ ਹੁਣ ਕਿੰਨਾ ਕੁ ਸਮਾਂ ਹੋ ਗਿਆ ਆਉਂਦਿਆਂ ਨੂੰ?
ਪੰਜ ਮਹੀਨੇ ਹੋ ਗਏ।
ਪੰਜ ਮਹੀਨੇ।
ਹਾਂਜੀ, ਫਰਕ ਆ ਹੁਣ, ਸਹੀ ਆ।
ਤੇ ਫਰਕ ਲੱਗਦਾ ਪਿਆ ਤੁਹਾਨੂੰ? ਹੁਣ ਸਾਹ ਤੁਰੇ ਤੇ ਤੁਰ ਲੈਂਦੇ ਹੋ ਕਿਵੇਂ?
ਨਹੀਂ ਨਹੀਂ, ਕੁਛ ਨਹੀਂ ਹੈਗਾ, ਬਸ ਲੱਤਾਂ ਨੂੰ ਆ ਦਰਦ, ਹੋਰ ਸਹੀ ਆ ਸਾਰੀ।
ਸਾਹ ਤਾਂ ਨਹੀਂ ਚੜਦਾ ਹੁਣ ਤੁਰੇ ਤੇ? ਬਿਲਕੁਲ ਹੀ ਨਹੀਂ ਚੜਦਾ।
ਨਹੀਂ ਨਹੀਂ ਚੜ ਨਹੀਂ ਚੜ ਕਾੜੇ ਨਾਲ ਪੀਂਦੇ ਆ।
ਹੂੰ। ਇਹਨਾਂ ਦਾ ਕਾੜ੍ਹਾ ਵੀ ਪੀਤਾ ਫਿਰ ਨਾਲ ਕਿਵੇਂ? ਕਾੜ੍ਹਾ ਕਾੜ੍ਹਾ ਕਿੰਨੇ ਕੁ ਵਾਰੀ ਪੀਤਾ?
ਨਾਗਾ ਨਹੀਂ ਪਾਇਆ, ਪੰਜ ਪੰਜ ਮਹੀਨੇ ਹੋ ਗਏ ਮੈਨੂੰ ਨਾਗਾ ਨਹੀਂ ਪਾਇਆ ਮੈਂ।
ਅੱਛਾ ਜੀ।
ਦਵਾਈ ਨੂੰ ਵੀ ਨਹੀਂ ਨਾਗਾ ਪਿਆ ਮੇਰਾ, ਸਹੀ ਆਉਂਦੀ ਰਹੀ ਆ।
ਹੂੰ। ਅਸਰ ਕਰਦਾ ਹੈ
ਹਾਂਜੀ, ਅਸਰ ਕਰਦਾ। ਜਿੱਦਾਂ ਇਹਨੇ ਦੱਸਿਆ ਉਸ ਹਿਸਾਬ ਨਾਲ ਖਾਈ ਜਾਂਦੇ ਆ, ਬਸ ਸਹੀ ਆ, ਆਪੇ ਹੋ ਜਾਊ ਠੀਕ ਹੁਣ।
ਜੀ? ਹਾਂ।
ਹੁਣ ਹੈਂ?
ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੈਗਾ ਕੋਈ ਦਵਾਈਆਂ ਦਾ?
ਨਾ ਨਾ, ਕੋਈ ਨਹੀਂ, ਹੁਣ ਟੈਸਟ ਕਰਾਉਣੇ ਆ।
ਹਾਂ ਜੀ। ਜਿਵੇਂ ਡਾਕਟਰ ਕਹਿ ਦਿੰਦੇ ਆ ਕਿ ਸਟੱਡ ਵਗੈਰਾ ਪੈਣਗੇ, ਇਦਾਂ ਦਾ ਕੁਝ?
ਨਹੀਂ ਨਹੀਂ, ਉਹ ਪੈਣੇ ਨਹੀਂ ਸੀ ਮੇਰੇ ਕੋਲ, ਉਧਰ ਵੀ ਨਹੀਂ ਸੀ ਕਹਿੰਦੇ, ਨਹੀਂ ਸੀ ਪੈਣੇ, ਪਰ ਸੀਗਾ ਵੀ ਕਹਿੰਦੇ ਸੀ ਹਾਰਡ ਆ ਥੋੜ੍ਹੀ ਜਿਹੀ।
ਹਾਂ ਜੀ।
ਤੇ ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਫਿਰ ਨਿਆਣੇ ਮੇਰੇ ਕਹਿੰਦੇ ਕਿ ਦਵਾਈ ਲੈ ਲਓ, ਖਾ ਲਓ ਉੱਥੋਂ, ਸਹੀ ਆ।
ਹਾਂ।
ਰਹਿੰਦੇ ਬਾਬੇ ਬਕਾਲੇ ਸੀ ਬੱਚੇ, ਤੇ ਉਹਨਾਂ ਨੇ ਦੇਖਿਆ ਸੀਗਾ ਨੈੱਟ ਤੇ, ਫਿਰ ਇੱਧਰ ਨੂੰ ਲੈ ਆਂਦਾ ਸੀ ਮੈਂ। ਹਾਂ, ਹੁਣ ਪੰਜ ਮਹੀਨੇ ਹੋ ਗਏ ਮੈਨੂੰ ਖਾਂਦੇ ਨੂੰ, ਸਹੀ ਆ।
ਤਾਂ Vaid H S Bawa ਜੀ ਸਾਡੇ ਨਾਲ ਮੌਜੂਦ ਨੇ। ਜਿਹੜਾ ਕਾੜ੍ਹਾ ਤਿਆਰ ਕੀਤਾ ਜਾ ਰਿਹਾ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਵੈਦ ਸਾਹਿਬ, ਵੈਦ ਜੀ ਜਿਹੜੇ ਨੇ ਖੁਦ ਉਹ ਕਾੜ੍ਹੇ ਨੂੰ ਤਿਆਰ ਕਰਦੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਇਹ ਕਾੜ੍ਹਾ ਜਿਹੜਾ ਹੁਣ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਸਵੇਰ ਤੋਂ ਜਿਹੜੇ ਇੰਤਜ਼ਾਰ ਕਰ ਰਹੇ ਸੀਗੇ ਕਾੜ੍ਹੇ ਦਾ, ਇਹ ਕਾੜ੍ਹਾ ਉਹਨਾਂ ਨੂੰ ਪਿਲਾਇਆ ਜਾਣਾ। ਵੈਦ ਸਾਹਿਬ ਦੇ ਕੋਲ ਲੈ ਚੱਲਦੇ ਹਾਂ ਤੁਹਾਨੂੰ, ਸਿੱਧਾ ਜਾਣਦੇ ਹਾਂ, ਵੈਦ ਸਾਹਿਬ ਤੋਂ ਹੀ ਜਾਣ ਲੈਂਦੇ ਹਾਂ ਕਿ ਕਾੜ੍ਹੇ ਦੇ ਵਿੱਚ ਪਾਇਆ ਕੀ ਜਾਂਦਾ, ਕਿਵੇਂ ਤਿਆਰ ਹੁੰਦਾ ਹੈ, ਕੀ ਕੀ ਇਹਦੇ ਫਾਇਦੇ ਨੇ। ਸਵਾਗਤ ਹੈ ਵੈਦ ਸਾਹਿਬ ਤੁਹਾਡਾ D five channel Punjabi 'ਚ।
ਬਹੁਤ ਬਹੁਤ ਧੰਨਵਾਦ ਜੀ D five channel ਦਾ, ਤੁਹਾਡਾ ਵੀ।
ਵੈਦ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛੂੰਗਾ, ਜਿਹੜਾ ਕਾੜ੍ਹਾ ਤੁਸੀਂ ਤਿਆਰ ਕਰਦੇ ਹੋ ਇਹਦੇ ਵਿੱਚ ਮਿਲਾਇਆ ਕੀ ਚੀਜ਼, ਕਿਹੜੀ ਚੀਜ਼ਾਂ ਦੇ ਨਾਲ ਤਿਆਰ ਕੀਤਾ ਜਾਂਦਾ, ਕਿਹੜੀਆਂ ਜੜੀਆਂ ਬੂਟੀਆਂ ਹੁੰਦੀਆਂ ਅਜਿਹੀਆਂ?
ਬਿਲਕੁਲ ਜੀ, ਇਹ ਕੁਦਰਤੀ ਆਯੁਰਵੈਦਿਕ ਜੜੀ ਬੂਟੀਆਂ ਦੇ ਵਿੱਚ ਸੌ ਬਾਰਾਂ ਤੇਰਾਂ ਚੌਦਾਂ ਤਰ੍ਹਾਂ ਦੇ ਤੇ ਬੇਲਾਂ ਤੇ ਪੱਤੇ ਪੈਂਦੇ ਆ, ਬਾਰਾਂ ਚੌਦਾਂ ਤਰ੍ਹਾਂ ਦੇ ਇਹਦੇ ਵਿੱਚ ਕੁਦਰਤੀ ਜੜੀ ਬੂਟੀਆਂ ਨੇ।
ਹੂੰ ਹੂੰ
ਇਹ ਆਪਾਂ ਤ੍ਰੀ ਦੋਸ਼ ਕਾੜ੍ਹਾ ਤਿਆਰ ਕੀਤਾ ਸੀ, ਜਿਹਨੂੰ ਵਾਤ ਪਿੱਤ ਕਫ ਤਿੰਨੇ ਦੋਸ਼ਾਂ ਦੇ ਵਿੱਚ ਕੰਮ ਕਰਦਾ, ਪਰ ਇਹਨੂੰ ਲੋਕਾਂ ਨੇ ਅੰਮ੍ਰਿਤ ਕਾੜ੍ਹੇ ਦਾ ਨਾਮ ਦਿੱਤਾ ਔਰ ਲੋਕ ਠੀਕ ਵੀ ਹੋ ਰਹੇ ਆ।
ਜੀ। ਹੂੰ ਹੂੰ
ਰਿਜ਼ਲਟ ਤੁਸੀਂ ਆਪ ਸੁਣਿਆ ਹੋਣਾ ਲੋਕਾਂ ਤੋਂ ਵੀ ਕਿੰਨਾ ਫਰਕ ਆ ਰਿਹਾ ਹੈ ਨਾ।
ਬਿਲਕੁਲ, ਅਸੀਂ ਗੱਲਬਾਤ ਵੀ ਕੀਤੀ ਹੈ ਇੱਥੇ ਜਿਹੜੇ ਵੈਦ ਜੀ ਮਰੀਜ਼ਾਂ ਦੇ ਨਾਲ, ਜਿਵੇਂ ਲੋਕ ਆਏ ਹੋਏ ਨੇ, ਉਹ ਕਹਿੰਦੇ ਸਾਨੂੰ ਸਟੰਟ ਤੱਕ ਦੱਸੇ ਹੋਏ ਸੀ ਡਾਕਟਰ ਸਾਹਿਬ ਉਹਨਾਂ ਨੇ ਕਿ ਕਿਤੇ ਅਸੀਂ ਡੀਐਮਸੀ ਗਏ ਹਾਂ, ਕਦੇ ਫੋਰਟਿਸ ਹਸਪਤਾਲ ਜਾਂ ਕਈ ਜਗ੍ਹਾ, ਪਰ ਇੱਥੋਂ ਕਾੜ੍ਹਾ ਪੀਣ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਰਕ ਲੱਗ ਰਿਹਾ ਹੁਣ।
ਜਿਹੜਾ ਹਾਰਟ ਦਾ ਮਰੀਜ਼ ਹੁੰਦਾ ਨਾ, ਉਹਨੂੰ ਕੁਦਰਤੀ ਗੱਲ ਆ ਕਿ ਉਹਨੂੰ ਸਾਹ ਬਹੁਤ ਚੜ੍ਹਦਾ, ਪੌੜੀਆਂ ਚੜ੍ਹਦੇ ਦਿੱਕਤ ਆਉਂਦੀ ਆ, ਜਾਂ ਉਹਦੇ ਛਾਤੀ 'ਚ ਦਰਦ ਹੁੰਦਾ, ਬਾਹਾਂ 'ਚ ਦਰਦ ਹੁੰਦਾ।
ਹਾਂ ਹੂੰ
ਜਦੋਂ ਉਹ ਬੰਦਾ ਇੱਕ ਮਹੀਨਾ ਦਵਾਈ ਖਾ ਲੈਂਦਾ ਤਾਂ ਉਹਨੂੰ ਕੁਦਰਤੀ ਪੰਦਰਾਂ ਵੀਹ ਦਿਨ ਬਾਅਦ ਹੀ ਉਹਨੂੰ ਕਹਿਣ ਲੱਗ ਜਾਂਦਾ ਕਿ ਵੀ ਮੈਨੂੰ ਕੁਛ ਫਰਕ ਆ ਗਿਆ।
ਹੂੰ ਹੂੰ
ਬੜੇ ਮਰੀਜ਼ ਤਾਂ ਐਸੇ ਹੁੰਦੇ ਆ ਵੀ ਜਿਨ੍ਹਾਂ ਨੂੰ ਤੁਰਨ ਦੇ ਆਪਣੇ ਬੈੱਡਰੂਮ ਤੋਂ ਵਾਸ਼ਰੂਮ ਤੱਕ ਨਹੀਂ ਜਾ ਸਕਦੇ, ਪਰ ਜਦੋਂ ਤਿੰਨ ਤੋਂ ਚਾਰ ਮਹੀਨੇ ਬੰਦਾ ਮੈਡੀਸਨ ਕਰ ਲੈਂਦਾ, ਕਈ ਮਰੀਜ਼ ਐਸੇ ਆ ਜਿਹੜੇ ਢਾਈ ਢਾਈ ਤਿੰਨ ਕਿਲੋਮੀਟਰ ਸੈਰ ਕਰਨ ਲੱਗ ਗਏ ਆ।
ਜੀ। ਹੂੰ
ਠੀਕ ਆ, ਇਹ ਕੁਦਰਤ ਦੀ ਦੇਣ ਹੈ, ਗੋਡ ਗਿਫਟ ਹੈ।
ਹਾਂ
ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲੇ ਕੋਈ ਬਹੁਤ ਵੱਡੇ ਅਸੀਂ ਦੁਨੀਆ ਤੋਂ ਵੱਖਰੇ ਆਏ ਹਾਂ।
ਜੀ।
ਸਾਡੇ ਕੋਲੇ ਵੀ B M S, G M S ਡਾਕਟਰਾਂ ਦੀਆਂ ਹੀ ਟੀਮਾਂ ਨੇ, ਕੋਈ ਦੁਨੀਆ ਤੋਂ ਵੱਖਰੇ ਡਾਕਟਰ ਨਹੀਂ, ਆਯੁਰਵੈਦਾਚਾਰੀਆ ਹੀ ਨੇਗੇ।
ਹੂੰ ਜੀ।
ਪਰ ਪੰਜਾਹ ਪਰਸੈਂਟ ਇਹਨਾਂ ਜਿੰਨੇ ਵੀ ਬਜ਼ੁਰਗ ਬੈਠੇ ਨੇ ਜਾਂ ਮਾਤਾਵਾਂ ਬੈਠੇ, ਇਹਨਾਂ ਦਾ ਆਪਣਾ ਫਰਜ਼ ਬਣਦਾ ਹੈਗਾ, ਜਦੋਂ ਇਹ ਆਪ ਠੀਕ ਹੋਏ ਆ, ਇਹਨਾਂ ਨੇ ਆਪਣੀ ਜੀਭ 'ਤੇ ਕੰਟਰੋਲ ਕੀਤਾ, ਆਪਦਾ ਸਵਾਦ ਮਾਰਿਆ।
ਹਾਂ ਹਾਂ ਜੀ।
ਆਲ ਓਵਰ ਹਿੰਦੁਸਤਾਨ ਆਪਣੀ ਜੀਭ ਦੇ, ਕਹਿੰਦੇ ਜੀਭ ਇੱਕ ਐਸੀ ਚੀਜ਼ ਆ, ਇਹੀ ਤੀਹ ਸਾਲ ਉਮਰ ਘਟਾ ਦਿੰਦੀ ਆ, ਜੇ ਕੰਟਰੋਲ ਕਰ ਲਓ ਤਾਂ ਤੀਹ ਸਾਲ ਉਮਰ ਵਧਾ ਦਿੰਦੀ ਆ।
ਹੂੰ ਹੂੰ
ਜਿੰਨੇ ਵੀ ਠੀਕ ਹੋ ਰਹੇ, ਇਹਨਾਂ ਦੀ ਆਪਦੀ ਹਿੰਮਤ ਦੇ ਨਾਲ ਇਹ ਠੀਕ ਹੋ ਰਹੇ ਆ, ਕਿਉਂਕਿ ਇਹਨਾਂ ਨੇ ਆਪਣਾ ਨੈਚੁਰਲੀ ਆਪਣੀ ਜੀਭ 'ਤੇ ਕੰਟਰੋਲ ਕੀਤਾ ਤਾਂ ਇਹਨਾਂ ਨੂੰ ਫਰਕ ਆਇਆ।
ਹਾਂ ਹਾਂ ਹੂੰ
ਪੰਜਾਹ ਪਰਸੈਂਟ ਸਾਡੀ ਦਵਾਈ ਦਾ ਯੋਗਦਾਨ ਮੰਨ ਸਕਦੇ ਹਾਂ, ਤਾਂ ਪੰਜਾਹ ਪਰਸੈਂਟ ਇਹਨਾਂ ਦਾ ਆਪਦਾ ਵੀ ਯੋਗਦਾਨ ਆ।
ਜੀ। ਹਾਂ ਵੈਦ ਜੀ, ਇੱਕ ਗੱਲ ਜੇ ਆਪਾਂ ਦੇਖੀਏ, ਇਕੱਲੇ ਕਾੜੇ ਦੇ ਕਾੜਾ ਹੀ ਇਕੱਲਾ ਪਿਲਾਉਂਦੇ ਹੋ ਤੁਸੀਂ ਕਿ ਨਾਲ ਕੋਈ ਮੈਡੀਸਨ ਵਗੈਰਾ ਵੀ ਦਿੱਤੀ ਜਾਂਦੀ ਹੈ, ਕੋਈ ਦਵਾਈ ਵੀ ਦਿੱਤੀ ਜਾਂਦੀ ਹੈ ਨਾਲ?
ਬਿਲਕੁਲ, ਇਹ ਲੋਕਾਂ ਨੂੰ ਇੱਕ ਬਹੁਤ ਵੱਡਾ ਵਹਿਮ ਆ, ਇੱਥੇ ਆ ਵੀ ਜਾਂਦੇ ਨੇ ਕਈ ਭੁਲੇਖੇ ਨਾਲ, ਹੈ ਨਾ, ਵੀ ਪਤਾ ਨਹੀਂ ਜਿਵੇਂ ਕੋਈ ਕਾੜੇ ਦਾ ਉੱਥੇ ਸਟਾਲ ਲੱਗਿਆ ਵੀ ਆ ਕੇ ਉੱਥੇ ਕਾੜਾ ਪੀ ਜਾਣਾ ਵੀ ਠੀਕ ਹੋ ਜਾਣਾ।
ਹੂੰ ਹਾਂ
ਤੁਸੀਂ ਅਸੀਂ ਮੈਂ ਬਾਰ-ਬਾਰ ਕਹਿਣਾ ਵੀ ਪ੍ਰੋਪਰ ਆਯੁਰਵੈਦਿਕ ਮੈਡੀਸਨ ਚੱਲਦੀ ਹੈ, ਨਾਲ ਡਾਈਟ ਚਾਰਟ ਬਣਦਾ, ਕੋਈ ਇਕੱਲਾ ਕਾੜ੍ਹਾ ਨਹੀਂ ਪਿਲਾਇਆ ਜਾਂਦਾ।
ਜੀ। ਹੂੰ।
ਕਈਆਂ ਨੂੰ ਕਾੜ੍ਹਾ ਨਹੀਂ ਵੀ ਲੱਗਦਾ, ਜ਼ਰੂਰੀ ਨਹੀਂ ਵੀ ਹਰ ਬੰਦਾ ਕਾੜ੍ਹਾ ਪੀ ਕੇ ਜਾਂਦਾ।
ਜੀ। ਹੂੰ।
ਜਿਨ੍ਹਾਂ ਨੂੰ ਨਹੀਂ ਕਾੜ੍ਹਾ ਪਿਲਾਇਆ ਜਾਂਦਾ ਉਹਨਾਂ ਨੂੰ ਵੈਸੇ ਭੇਜ ਦਈਦਾ।
ਹੂੰ।
ਕਈਆਂ ਨੂੰ ਨਹੀਂ ਵੀ ਕਾੜ੍ਹੇ ਦੀ ਲੋੜ ਹੁੰਦੀ, ਉਹਨਾਂ ਨੂੰ ਹੀ ਰੋਕਦੇ ਹਾਂ ਜਿਨ੍ਹਾਂ ਨੂੰ ਕਾੜ੍ਹੇ ਦੀ ਲੋੜ ਹੁੰਦੀ ਹੈ।
ਹੂੰ।
ਕਾੜ੍ਹੇ ਦਾ ਰੋਲ ਹੈਗਾ ਗਾ, ਜੇ ਤੀਹ ਚਾਲੀ ਪਰਸੈਂਟ ਮੈਡੀਸਨ ਕੰਮ ਕਰਦੀ ਹੈ, ਵੀਹ ਪੱਚੀ ਪਰਸੈਂਟ ਡਾਈਟ ਚਾਰਟ ਕੰਮ ਕਰਦਾ, ਤਾਂ ਤੀਹ ਚਾਲੀ ਪਰਸੈਂਟ ਸਾਡਾ ਕਾੜ੍ਹੇ 'ਤੇ ਵੀ ਯੋਗਦਾਨ ਹੈਗਾ।
ਹੂੰ। ਜੀ। ਇਹ ਫਿਰ ਤਿਆਰ ਕਰਨ ਦੇ ਜਿਵੇਂ ਇਹਨੂੰ ਸਮਾਂ ਵੀ ਲੱਗਦਾ ਹੁੰਦਾ ਹੋਣਾ, ਕਿੰਨਾ ਕੁ ਸਮਾਂ ਲੱਗਦਾ ਇਹਨੂੰ ਤਿਆਰ ਕਰਨ ਦੇ ਵਿੱਚ?
ਬਿਲਕੁਲ, ਇਹ ਕੁਦਰਤੀ ਆ ਕਿ ਇਹਨੂੰ ਦੋ ਤੋਂ ਢਾਈ ਘੰਟੇ, ਤਿੰਨ ਘੰਟੇ ਤੱਕ ਦਾ ਇਹਦਾ ਸਮਾਂ ਲੱਗਦਾ ਗਾ, ਸਮਝ ਗਏ।
ਹਾਂ।
ਅਤੇ ਕਾੜ੍ਹੇ ਆ ਦੇਖੋ, ਅੱਜ ਤੋਂ ਜਿਹੜੇ ਚਾਲੀ ਪੰਜਾਹ ਸਾਲ ਸਾਲ ਪਹਿਲਾਂ ਕੋਈ ਐਲੋਪੈਥੀ ਡਾਕਟਰ ਜਾਂ ਵੱਡੇ ਵੱਡੇ ਹੋਸਪਿਟਲ ਥੋੜ੍ਹੀ ਲੱਭਦੇ ਸੀ ਕਿ ਕੁਦਰਤੀ ਜੜੀ ਬੂਟੀਆਂ ਨਾਲ ਆ ਜਿਹੜੇ ਪੁਰਾਣੇ ਬਜ਼ੁਰਗ ਉਹ ਠੀਕ ਕਰੀ ਜਾਂਦੇ ਸੀ, ਇੱਕ ਦੂਜੇ ਨੂੰ ਕਰੀ ਜਾਂਦੇ ਸੀ, ਹੈ ਨਾ, ਉਹਨਾਂ ਨੂੰ ਨੌਲੇਜ ਵੀ ਸੀਗੀ।
ਜੀ। ਹੂੰ। ਹੂੰ।
ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਰਿਸ਼ੀਆਂ ਮੁਨੀਆਂ ਨੇ ਜਿੰਨੇ ਵੀ ਗ੍ਰੰਥ ਲਿਖੇ ਆ, ਉਹ ਸਾਰੇ ਕਾੜ੍ਹਿਆਂ ਨਾਲ ਹੀ ਜਾਂ ਆਯੁਰਵੈਦਿਕ ਜੜੀ ਬੂਟੀਆਂ ਨਾਲ ਹੀ ਠੀਕ ਹੁੰਦੇ ਆਏ ਹੈਗੇ।
ਜੀ।
ਇਹ ਤਾਂ ਹੁਣ ਜਿਵੇਂ ਜਿਵੇਂ ਲੋਕ ਵੈਸਟਰਨ ਕਲਚਰ ਦੇ ਵਿੱਚ ਤਬਦੀਲ ਹੁੰਦੇ ਗਏ, ਖਾਣਾ ਪੀਣਾ ਚੇਂਜ ਹੁੰਦਾ ਗਿਆ, ਉਵੇਂ ਉਵੇਂ ਲੋਕ ਬਿਮਾਰੀਆਂ 'ਚ ਘਿਰਦੇ ਗਏ, ਉਮਰਾਂ ਘਟਦੀਆਂ ਗਈਆਂ।
ਹਾਂ। ਵੈਸੇ ਜੀ, ਇੱਕ ਗੱਲ ਹੋਰ ਅਸੀਂ ਇੱਥੇ ਆਏ ਤੇ ਨੋਟ ਕੀਤੀ ਹੈ ਕਿ ਜਿਹੜਾ ਤੁਸੀਂ ਕਾੜ੍ਹਾ ਪਿਲਾ ਰਹੇ ਹੋ, ਇਹ ਕਾੜ੍ਹਾ ਪਿਲਾ ਵੀ ਤੁਸੀਂ ਅ, ਕੁੱਲੜ ਗਲਾਸਾਂ ਦੇ ਵਿੱਚ, ਜਿਹਨੂੰ ਆਪਾਂ ਮਿੱਟੀ ਦੇ ਭਾਂਡੇ ਕਹਿੰਦੇ ਨੇ, ਪੁਰਾਣੇ ਸਮਿਆਂ 'ਚ ਚੱਲਦੇ ਸੀ, ਤੇ ਤਿਆਰ ਵੀ ਉਹਨਾਂ ਚੀਜ਼ਾਂ 'ਚ ਹੀ ਕੀਤਾ ਜਾ ਰਿਹਾ, ਇਹਨਾਂ ਦਾ ਵੀ ਕਿੰਨਾ ਕੁ ਫਰਕ ਹੈ?
ਬਿਲਕੁਲ, ਇਹਦਾ ਬਹੁਤ ਵੱਡਾ ਯੋਗਦਾਨ ਹੈਗਾ। ਇਹਨੂੰ ਨੈਚੁਰਲੀ ਕੁਦਰਤੀ ਕੁੱਲੜ ਦੇ ਵਿੱਚ ਹੀ ਪਿਲਾਉਂਦੇ ਆਗੇ।
ਹਾਂ।
ਉਹਦਾ ਵੀ ਇੱਕ ਕਾਰਨ ਹੈਗਾ, ਰੀਜਨ ਹੈਗਾ।
ਹੂੰ।
ਇੱਕ ਇਹ ਕਾੜ੍ਹੇ ਨੂੰ ਇੱਕ ਪ੍ਰਾਚੀਨ ਨੂੰ ਅਸੀਂ ਜਿਹੜਾ ਰੀਤੀ ਰਿਵਾਜ਼ਾਂ ਨੂੰ ਕਾੜ੍ਹੇ ਨੂੰ ਪ੍ਰਮੋਟ ਵੀ ਹੁੰਦੇ ਆ, ਇਹਦੇ ਨਾਲ ਲੋਕ ਜਾਗਰੂਕ ਵੀ ਹੁੰਦੇ ਆ।
ਹਾਂ। ਜੀ।
ਔਰ ਅੱਜ ਦਾ ਮੈਂ ਦੇਖਿਆ ਵੀ ਜਦ ਸਾਨੂੰ ਫੋਨ ਆਉਂਦੇ ਆ ਕਿ ਪੰਜ ਦਸ ਪਰਸੈਂਟ ਜਿਹੜਾ ਯੂਥ ਆ ਉਹ ਵੀ ਚੇਂਜ ਹੋ ਗਿਆ,
ਹੂੰ।
ਉਹ ਵੀ ਜਾਣੀ ਕਿ ਕੁਦਰਤੀ ਪੁਰਾਣੀਆਂ ਰਵਾਇਤਾਂ ਦੇ ਵਿੱਚ ਚਲਿਆ ਗਿਆ, ਉਹ ਵੈਸਟਰਨ ਕਲਚਰ ਨੂੰ ਛੱਡ ਚੁੱਕਿਆ, ਬਿਮਾਰੀਆਂ ਤੋਂ ਡਰਦਾ।
ਜੀ। ਹੂੰ। ਹੂੰ।
ਜਦ ਉਹਨਾਂ ਦੇ ਘਰਾਂ ਵਿੱਚ ਬਿਮਾਰੀਆਂ ਆਈਆਂ ਉਹ ਤਾਂ ਪਿੱਛੇ ਹਟੇ, ਠੀਕ ਹੈ ਨਾ।
ਹੂੰ।
ਜਿਹਨੇ ਕਈਆਂ ਨੇ ਚੀਨੀ ਛੱਡਤੀ, ਨਮਕ ਛੱਡਤਾ, ਹੈ ਨਾ, ਮੈਦਾ ਛੱਡਤਾ,
ਹਾਂ। ਹੂੰ।
ਉਹ ਗੁੜ ਸ਼ੱਕਰ 'ਤੇ ਆ ਗਏ, ਪਾਣੀ ਫਿਲਟਰ ਪੀਣ ਲੱਗ ਗਏ, ਦੇਸੀ ਨਮਕ ਯੂਜ ਕਰਨ ਲੱਗ ਗਏ।
ਜੀ।
ਕਈ ਹੈਗਾ ਅੱਜ ਦਾ ਯੂਥ ਆ ਜਿਹੜਾ ਪਿੱਛੇ ਕਲਚਰ ਦੇ ਵਿੱਚ ਵੈਸਟਰਨ ਕਲਚਰ ਛੱਡ ਕੇ ਪੁਰਾਣੇ ਕਲਚਰ 'ਚ ਤਬਦੀਲ ਹੋ ਗਿਆ।
ਹੂੰ। ਹਾਰਟ ਬਲੋਕੇਜ ਦਾ ਜੇ ਮੇਨ ਕਾਰਨ ਜਾਣੀਏ ਵੀ ਕਾਰਨ ਕੀ ਹੈ, ਕਿਉਂ ਹੋ ਜਾਂਦੀ ਹੈ ਹਾਰਟ ਬਲੋਕੇਜ?
ਹਾਰਟ ਬਲੋਕੇਜ ਦਾ ਜਿਹੜਾ ਮੇਨ ਕਾਰਨ ਆ ਕਿ ਲੋਕਾਂ ਨੂੰ ਕੈਸਟਰੋਲ ਵੱਧਦਾ ਉਦੋਂ ਲੋਕ ਧਿਆਨ ਨਹੀਂ ਦਿੰਦੇ, ਸਮਝ ਗਏ, ਉਹਨੂੰ ਸਮਝਦੇ ਹੀ ਨਹੀਂ।
ਜੀ। ਹੂੰ।
ਅਗਲਾ ਕਹਿੰਦਾ ਕੋਈ ਗੱਲ ਨਹੀਂ, ਫਿਰ ਵੀ ਉਹ ਖਾਣ ਪੀਣ ਦਾ ਆਪਣਾ ਜਿਹੜਾ ਯੋਗਦਾਨ ਪਾਈ ਜਾਂਦੇ ਹੈਗੇ।
ਹੂੰ।
ਮੈਂ ਹਰ ਬੰਦੇ ਨੂੰ ਇਹੀ ਕਹਿਣਾ, ਚਾਲੀ ਸਾਲ ਤੋਂ ਬਾਅਦ ਦੁੱਧ ਤੋਂ ਬਣੀਆਂ ਚੀਜ਼ਾਂ, ਮੀਟ, ਆਂਡਾ, ਦੇਸੀ ਘਿਓ ਉਹਨੂੰ ਛੱਡ ਦੇਣਾ ਚਾਹੀਦਾ ਜੇ ਉਹ ਜ਼ੋਰ ਦਾ ਕੰਮ ਨਹੀਂ ਕਰਦਾ।
ਜੀ। ਹੂੰ।
ਦੁੱਧ, ਮੀਟ, ਆਂਡਾ, ਦੇਸੀ ਘਿਓ ਉਹਨਾਂ ਨੂੰ ਖਾਣਾ ਚਾਹੀਦਾ ਜਿਹੜੇ ਬੰਦੇ ਜ਼ੋਰ ਦਾ ਕੰਮ ਕਰਦੇ ਆ ਜਾਂ ਲੇਬਰ ਦਾ ਕੰਮ ਕਰਦੇ ਆ ਜਾਂ ਬਹੁਤ ਜ਼ਿਆਦਾ ਸੈਰ ਕਰਦੇ ਆ।
ਹੂੰ।
ਆਪਣੇ ਅੱਧੇ ਬਜ਼ੁਰਗ ਹੋਸਪਿਟਲਾਂ ਦੇ ਵਿੱਚ ਬੁੜੀਆਂ ਨੇ
ਹੂੰ।
ਜਾਂ ਘਰਦਿਆਂ ਨੇ ਕਹਿ ਲਓ, ਉਹਨਾਂ ਨੇ ਆਪ ਹੀ ਪਹੁੰਚਾ ਤੇ ਵੀ ਦੁੱਧ ਦੇ ਦੇ ਬਾਪੂ ਨੂੰ, ਦਹੀਂ ਦੇ ਦੇ ਬਾਪੂ ਨੂੰ, ਦੇਸੀ ਘਿਓ ਦੇ ਦੇ, ਬਾਪੂ ਤਾਂ ਮੰਜੇ 'ਤੇ ਹੀ ਬੈਠਾ ਨਾ।
ਜੀ। ਹੂੰ।
ਜਾਂ ਬਾਹਰ ਬਹਿ ਜਾਊਗਾ।
ਜੀ।
ਉਹ ਦੁੱਧ, ਦਹੀਂ, ਦੇਸੀ ਘਿਓ ਖਵਾ ਖਵਾ ਕੇ ਹੀ ਉਹਨਾਂ ਨੇ ਹਸਪੀਟਲ ਅੱਧੇ ਭਰਤੇ,
ਹੂੰ
ਕਿਉਂਕਿ ਬਾਪੂ ਜੇ ਤੁਰੇ ਫਿਰ ਤਾਂ ਬਾਪੂ ਨੂੰ ਦਹੀਂ ਦਾ ਡੋਂਗਾ ਚਾਹੀਦਾ।
ਹੂੰ ਜੀ।
ਬਾਪੂ ਤਾਂ ਤੁਰ ਨਹੀਂ ਰਿਹਾ, ਗੋਡਿਆਂ 'ਚ ਦਰਦ, weight ਪਹਿਲਾਂ ਹੀ ਓਵਰ ਆ, ਉਹ ਖਵਾ ਖਵਾ ਕੇ ਹਾਰਟ ਦੇ ਮਰੀਜ਼ ਬਣਾਤੇ।
ਹੂੰ ਹੂੰ
ਇਸ ਲਈ ਮੈਂ ਹਰ ਵੀਡੀਓ 'ਚ ਕਹਿਣਾ ਵੀ ਜੇ ਚਾਲੀ ਸਾਲ ਤੋਂ ਬਾਅਦ ਜੇ ਤੁਸੀਂ ਸੈਰ ਨਹੀਂ ਕਰ ਸਕਦੇ, ਜੇ ਜ਼ੋਰ ਦਾ ਕੰਮ ਨਹੀਂ ਕਰ ਸਕਦੇ, ਤੋਰਾ ਫੇਰਾ ਨਹੀਂ ਕਰ ਸਕਦੇ, ਨਾ ਖਾਇਆ ਕਰੋ।
ਹੂੰ
ਉਹੀ ਖਾਵੋ ਜਿਹੜੇ ਇਹਨੂੰ ਤੋਰਾ ਫੇਰਾ ਕਰਦੇ ਆ।
ਹਾਂ। ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਹਾਰਟ ਦੀ ਪ੍ਰੋਬਲਮ ਸੀਗੀ, ਪੀਜੀਆਈ ਤੋਂ ਦਵਾਈ ਚੱਲਦੀ ਸੀ।
ਅ, ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਹੈ?
ਦੋ ਹਜ਼ਾਰ ਵੀਹ ਦੀ।
ਦੋ ਹਜ਼ਾਰ ਵੀਹ ਦੀ। ਉਸ ਤੋਂ ਬਾਅਦ ਫਿਰ ਕੋਈ ਸਟੰਟ ਵਗੈਰਾ ਵੀ ਪਵਾਏ ਕਿਵੇਂ?
ਹਾਂ, ਨਾ ਕੁਛ ਨਹੀਂ ਪਵਾਇਆ, ਦਵਾਈ ਨਾਲੇ ਸੀਗਾ ਚੱਲਦਾ, ਸਾਹ ਚੜ੍ਹਦਾ ਸੀਗਾ, ਬੈਠਾ ਰਹਿੰਦਾ ਸੀਗਾ।
ਹਾਂ ਜੀ।
ਜਿਹੜੀ ਹੁਣ ਮੈਨੂੰ ਫਰਕ ਆ ਬਹੁਤ ਕਾੜੇ ਦਾ।
ਹੁਣ ਇੱਥੇ ਆਉਣ ਦੇ ਨਾਲ, ਬਾਬਾ ਕਲੀਨਿਕ ਤੇ ਆਉਣ ਨਾਲ ਫਰਕ ਪਿਆ?
ਫਰਕ ਆ, ਫਰਕ ਪਿਆ
ਕਿੰਨਾ ਕੁ ਫਰਕ ਲੱਗਦਾ?
ਹੈਗਾ, ਤੀਹ ਪੈਂਤੀ ਪੈਸੇ ਤਾਂ ਹੈਗਾ ਹੀ ਆ।
ਪੈਂਤੀ ਪੈਸੇ।
ਹਾਂ, ਮੈਂ ਸੱਤਵੀਂ ਵਾਰੀ ਆਇਆ।
ਤੇ ਕਿੰਨੀ ਕੁ ਵਾਰੀ ਆ ਚੁੱਕੇ ਹੋ ਉਰੇ? ਸੱਤਵੀਂ ਵਾਰ। ਇਹਨਾਂ ਦਾ ਜਿਹੜਾ ਕਾੜ੍ਹਾ ਹੈ, ਇਹਨਾਂ ਦਾ ਇਹ ਵੀ ਕਿਹਾ ਜਾਂਦਾ ਕਿ ਉਹ ਚਮਤਕਾਰੀ ਕੋਈ ਕਾੜ੍ਹਾ ਹੈ, ਉਹ ਉਹਦੇ 'ਚ ਕਿੰਨਾ ਕੁ ਅਸਰ ਲੱਗਦਾ ਤੁਹਾਨੂੰ?
ਹਾਂ ਹਾਂ, ਉਹ 'ਚ ਹੈਗਾ ਫਰਕ, ਉਹਦੇ 'ਚ ਫਰਕ ਹੈਗਾ, ਹੈਗਾ ਫਰਕ।
ਹੈਗਾ ਫਰਕ ਉਹਦੇ 'ਚ? ਹੂੰ।
ਹੂੰ।
ਤੇ ਕੋਈ ਸਾਈਡ ਇਫੈਕਟ ਵਗੈਰਾ ਜਾਂ ਦੁਬਾਰਾ ਤੋਂ ਸਾਹ ਚੜਿਆ ਹੋਵੇ ਇਹਨਾਂ ਦੀ ਦਵਾਈ ਖਾਣ ਤੋਂ ਬਾਅਦ?
ਨਾ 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 ਨਾ, ਉਹ ਐਂ ਤਾਂ ਮਾੜੀ ਮੋਟੀ ਪ੍ਰੋਬਲਮ ਆਉਂਦੀ ਆ ਨਾ, ਜਿੰਨਾ ਚਿਰ ਹੁਣ ਪੂਰਾ ਟੈਸਟ ਨਹੀਂ ਹੁੰਦਾ ਉਨਾ ਚਿਰ ਤਾਂ ਪਤਾ ਨਹੀਂ ਲੱਗਣਾ ਕੁਝ ਵੀ, ਟੈਸਟ ਕਰਾਏ ਤੇ ਹੀ ਪਤਾ ਲੱਗੂ।
ਹਾਂ ਹਾਂ। ਹੂੰ। ਪਹਿਲਾਂ ਕਿੰਨੇ ਕੁ ਡਾਕਟਰਾਂ ਤੋਂ ਦਵਾਈ ਵਗੈਰਾ ਖਾ ਲਈ?
ਮੈਂ ਦਿਆਨੰਦ ਤੋਂ ਵੀ ਖਾਧੀ ਆ, ਪੀਜੀਆਈ ਤੋਂ ਵੀ ਖਾਧੀ ਆ, ਉੱਥੋਂ ਕੋਈ ਇੰਨਾ ਫਰਕ ਨਹੀਂ ਸੀਗਾ, ਜਾਣੀ ਦਵਾਈ ਨਾਲੇ ਚੱਲਦਾ ਫਿਰਦਾ ਸੀ।
ਉੱਥੋਂ ਕੋਈ ਫਰਕ ਨਹੀਂ ਪਿਆ ਜੀ? ਹੂੰ
ਹੁਣ ਦਵਾਈ ਘਟਾਈ ਵੀ ਹੋਈ ਆ ਅੱਗੇ ਨਾਲੋਂ।
ਹੂੰ।
ਹੂੰ।
ਤੇ ਇਹਨਾਂ ਦੇ ਬਾਰੇ ਕਿਵੇਂ ਪਤਾ ਲੱਗਿਆ ਸੀਗਾ?
ਇਹਨਾਂ ਦੇ ਨੈੱਟ ਤੋਂ ਹੀ ਪਤਾ ਲੱਗਿਆ ਸੀਗਾ, ਨੈੱਟ ਤੋਂ ਪੜ੍ਹ ਕੇ ਹੀ ਆਏ ਸੀ ਐਡਰੈਸ ਇਹਨਾਂ ਦਾ।
ਹਾਂ।
ਮੈਨੂੰ ਹਾਰਟ ਦਾ ਸੀ, ਸਟੰਟ ਪਿਆ ਹੋਇਆ ਮੇਰੇ।
ਸਟੰਟ ਪਏ, ਕਿੰਨੇ ਸਟੰਟ ਪਏ ਹੋਏ ਨੇ?
ਮੇਰੇ ਛੇ ਪਏ ਹੋਇਆ ਜੀ।
ਛੇ।
ਹਾਂਜੀ।
ਇਹ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਹੈ ਹਾਰਟ ਦੀ ਐਵੇਂ?
ਪੰਜ ਛੇ ਸਾਲ ਤੋਂ ਸੀਗੀ, ਹੁਣ ਸੱਤਵਾਂ ਹੋਰ ਪੈਣਾ ਸੀਗਾ।
ਹੂੰ ਹੂੰ
ਤੇ ਹਸਪੀਟਲ 'ਚ ਜਲੰਧਰ ਸੀ ਜਾਂਦੇ ਕੈਪੀਟਲ 'ਚ, ਉਹਨੂੰ ਕਿਹਾ ਸੀ ਵੀ ਇੱਕ ਹੋਰ ਪੈਣਾ ਆ, ਤੇ ਮੈਂ ਪਵਾਇਆ ਨਹੀਂ, ਫਿਰ ਇੱਥੇ ਆ ਗਿਆ।
ਜੀ। ਇੱਥੇ ਕਿੰਨੇ ਕੁ ਸਮੇਂ ਤੋਂ ਆਏ ਹੋ ਇਹਨਾਂ ਦੇ ਕੋਲ?
ਤੇ ਮੈਨੂੰ ਛੇ ਸੱਤ ਮਹੀਨੇ ਹੋ ਗਏ ਆਉਂਦੇ ਨੂੰ।
ਛੇ ਸੱਤ ਮਹੀਨੇ। ਹੁਣ ਕਿਵੇਂ ਫਰਕ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ ਜੀ, ਹੁਣ ਐਂ ਤੁਰਿਆ ਫਿਰਦਾ, ਸੈੱਟ ਆ ਹੁਣ ਤਾਂ ਪੂਰਾ।
ਹਾਂ, ਸੈੱਟ ਹੈ ਹੁਣ। ਹੁਣ ਸਟੈਂਟ ਦੀ ਲੋੜ ਨਹੀਂ?
ਹਾਂਜੀ। ਨਹੀਂ ਨਹੀਂ, ਹੁਣ ਨਹੀਂ ਲੋੜ ਪਈ, ਹੁਣ ਤਾਂ ਠੀਕ ਆ।
ਹਾਂ। ਕੋਈ ਪ੍ਰੋਬਲਮ ਆਂਦੀ ਹੋਵੇ, ਇਹਨਾਂ ਦੇ ਕਾੜੇ ਦਾ ਕਿੰਨਾ ਕੁ ਅਸਰ ਹੈ? ਕਾੜਾ ਇਹਨਾਂ ਕਹਿੰਦੇ ਕਿ ਜੀ ਕਾੜਾ ਕੋਈ ਚਮਤਕਾਰੀ ਕਾੜਾ ਅਸੀਂ ਤਿਆਰ ਕਰਦੇ ਹਾਂ ਜਿਹੜਾ।
ਕਾੜ੍ਹਾ ਤਾਂ ਪੀ ਕੇ ਇੱਦਾਂ ਜੀ ਬੰਦਾ ਐਨ ਨਵਾਂ ਹੀ ਹੋ ਜਾਂਦਾ, ਇੱਦਾਂ ਕਹਿ ਲਓ ਬਸ।
ਹਾਂ,
ਹੂੰ, ਬਹੁਤ ਵਧੀਆ ਆ ਕਾੜ੍ਹਾ।
ਵਧੀਆ।
ਹਾਂਜੀ, ਨਾਲ ਦਵਾਈ ਵੀ ਆ ਉਹ ਉਹ ਵੀ ਆ, ਸਵੇਰ ਨੂੰ ਵੀ ਕਾੜ੍ਹਾ ਬਣਾ ਕੇ ਘਰ ਵੀ ਪੀਦਾ, ਤੇ ਬਹੁਤ ਸਹੀ ਆ।
ਹੂੰ ਜੀ। ਹੂੰ।
ਹਾਂਜੀ।
ਮਤਲਬ ਸਟੰਟ ਜਿਵੇਂ ਅਕਸਰ ਕਹਿੰਦੇ ਆ ਵੀਡੀਓ ਦੇ ਵਿੱਚ ਕਿ ਸਟੰਟ ਪਵਾਉਣ ਤੋਂ ਅਸੀਂ ਅ, ਜੇ ਕਿਸੇ ਨੇ ਸਟੰਟ ਪਾਣਾ ਜਾਂ ਬਾਈਪਾਸ ਸਰਜਰੀ ਕੋਈ ਹੋਣੀ ਹੈ, ਉਹ ਤੋਂ ਬਚਾਅ ਕਰਦੇ ਆ, ਉਹ ਸੱਚਾਈ ਹੈਗੀ ਆ ਉਹਦੇ ਵਿੱਚ?
ਹਾਂਜੀ, ਮੇਰਾ ਰੁਕਿਆ ਨਾ, ਸੱਤ ਸੱਤਵਾਂ ਪੈਣਾ ਸੀ ਮੇਰਾ, ਹੁਣ ਨਹੀਂ ਪੈਣਾ, ਹੁਣ ਠੀਕ ਆ ਹੁਣ।
ਹਾਂ ਹਾਂ।
ਹਾਂਜੀ, ਛੇ ਪਏ ਵਾ।
ਤੇ ਇਹਨਾਂ ਦੇ ਬਾਰੇ ਪਤਾ ਕਿਵੇਂ ਲੱਗਿਆ ਸੀ ਤੁਹਾਨੂੰ?
ਮੈਂ ਫੇਸਬੁੱਕ 'ਤੇ ਦੇਖਿਆ ਸੀਗਾ ਜੀ। ਹਾਂਜੀ, ਉੱਥੋਂ ਦੇਖ ਕੇ ਆਇਆ ਸੀਗਾ ਜੀ। ਹਾਂਜੀ। ਹੁਣ।
ਬਹੁਤ ਸਹੀ ਆ ਜੀ ਹੁਣ ਤਾਂ।
ਕੀ ਹੋਇਆ ਸੀਗਾ ਤੁਹਾਨੂੰ?
ਮੇਰੇ ਹਾਰਟ ਦੀ ਪ੍ਰੋਬਲਮ ਸੀ ਜੀ।
ਕਿੰਨੇ ਕੁ ਸਮੇਂ ਤੋਂ ਹੈ?
ਮੈਨੂੰ ਹੋ ਗਏ ਜੀ ਛੇ ਸੱਤ ਸਾਲ ਹੋ ਗਏ ਜੀ।
ਛੇ ਸੱਤ ਸਾਲ ਤੋਂ।
ਹਾਂਜੀ।
ਤੇ ਫਿਰ ਕਿਵੇਂ ਡਾਕਟਰਾਂ ਨੂੰ ਦਿਖਾਇਆ ਸੀਗਾ ਪਹਿਲਾਂ?
ਚੰਡੀਗੜ੍ਹ ਦਿਖਾਇਆ ਸੀ, ਫਿਰ ਮੈਂ ਪਟਿਆਲੇ ਦਿਖਾਇਆ ਸੀ।
ਉੱਥੋਂ ਫਿਰ ਫਰਕ ਨਹੀਂ ਪਿਆ ਕਿਵੇਂ?
ਉੱਥੋਂ ਨਹੀਂ, ਮੇਰੇ ਬਲੌਕ ਸੀ ਨਾੜਾਂ ਦੀ, ਹਾਰਟ ਦੀ।
ਨਾੜਾਂ ਦੀ ਬਲੋਕੇਜ ਸੀਗੀ?
ਹਾਂਜੀ।
ਹੂੰ।
ਅਤੇ ਹੁਣ ਮੈਨੂੰ ਇੱਥੇ ਚਾਰ ਮਹੀਨੇ ਹੋ ਗਏ ਕਾੜ੍ਹਾ ਪੀਂਦੇ ਨੂੰ, ਤਾਂ ਸੈੱਟ ਆ ਮੈਂ ਹੁਣ, ਠੀਕ ਆ।
ਹੁਣ ਕਿੰਨਾ ਕੁ ਫਰਕ ਲੱਗਦਾ ਫਿਰ?
ਮੈਨੂੰ ਮਤਲਬ ਵੀ ਹੁਣ ਨੱਬੇ ਪੈਸੇ ਦਾ ਫਰਕ ਪੈ ਗਿਆ ਜੀ।
ਹਾਂ, ਬਲੋਕੇਜ ਵਗੈਰਾ ਲੱਗਦਾ ਕਿ ਖੁੱਲ੍ਹ ਗਈ ਹੋਈ ਹੈ ਕਿਵੇਂ?
ਸ ਅੱਗੇ ਮੈਂ ਹਾਂ ਖੁੱਲ੍ਹ ਗਈ, ਮੈਂ ਅੱਗੇ ਤੁਰਦਾ ਸੀ, ਮੈਨੂੰ ਸਾਹ ਚੜ੍ਹਦਾ ਸੀ ਬਹੁਤ, ਅਤੇ ਹੁਣ ਮੈਂ ਦੋ ਕਿਲੋਮੀਟਰ ਤੁਰ ਤੁਰਦਾ ਜੀ।
ਹਾਂ। ਹੁਣ ਕੋਈ ਦਿੱਕਤ ਪਰੇਸ਼ਾਨੀ ਹੋਰ ਕੋਈ ਆਉਂਦੀ ਹੋਵੇ ਨਾਲ?
ਨਾ ਬਿਲਕੁਲ, ਮੈਂ ਬਿਲਕੁਲ ਨਹੀਂ, ਮੈਂ ਸਹੀ ਹਾਂ ਜੀ ਬਿਲਕੁਲ। ਹਾਂਜੀ।
ਤੇ ਕਿਵੇਂ ਪਤਾ ਕਿਵੇਂ ਲੱਗਿਆ ਸੀ ਇਹਨਾਂ ਦੇ ਬਾਰੇ?
ਮੈਂ ਮੋਬਾਇਲ 'ਚ ਦੇਖਿਆ ਸੀ ਜੀ ਇਹਨਾਂ ਦਾ, ਉਹਦੇ ਕਰਕੇ ਮੈਂ ਲੱਗਿਆ ਸੀ ਮੋਬਾਇਲ 'ਚ ਦੇਖ ਕੇ, ਅਤੇ ਮੈਂ ਪਹਿਲਾਂ ਚੰਡੀਗੜ੍ਹ ਦਿਖਾ ਰਿਹਾ ਅਤੇ ਮੋਹਾਲੀ, ਉੱਥੋਂ ਫਿਰ ਮੈਂ ਪਟਿਆਲੇ ਆਇਆ।
ਜੀ। ਜੀ। ਹੂੰ।
ਦੋ ਵਾਰੀ ਮੇਰੀ ਬਾਈ ਸਰਜਰੀ ਹੋਈ ਆ ਬਲੋਕ ਦੀ, ਉਹ 'ਚ ਬਾਅਦ ਮੈਨੂੰ ਫਰਕ ਨਹੀਂ ਪਿਆ।
ਜੀ। ਹੂੰ।
ਇੱਥੇ ਆ ਕੇ ਹੁਣ ਆਹ ਨਾ ਮੈਨੂੰ ਜਾਣੀ ਬਹੁਤ ਸੈੱਟ ਆ।
ਇਹ ਇਹਨਾਂ ਨੇ ਕੋਈ ਸਰਜਰੀ ਵਗੈਰਾ ਕੀਤੀ ਹੈ, ਸਟੰਟ ਵਗੈਰਾ ਕੋਈ ਅਜਿਹਾ?
ਨਹੀਂ ਨਹੀਂ ਨਹੀਂ, ਕੁਛ ਨਹੀਂ ਜੀ, ਕਾੜ੍ਹਾ ਅਤੇ ਪੀਣ ਵਾਸਤੇ ਦਵਾਈ ਆ, ਉਹ ਨਾਲ ਫਰਕ ਪਿਆ ਜੀ।
ਨਹੀਂ, ਬਸ ਉਹਦੇ ਨਾਲ ਹੀ ਫਰਕ ਪੈ ਗਿਆ। ਹਾਂ, ਕੀ ਸੁਨੇਹਾ ਦੇਵੋਗੇ ਲੋਕਾਂ ਨੂੰ?
ਅਤੇ ਮੈਂ ਕਹਿੰਦਾ ਜੀ ਵੱਧ ਤੋਂ ਵੱਧ ਦਵਾਈ ਲਓ ਇੱਥੋਂ ਆ ਕੇ ਜੀ, ਬਹੁਤ ਵਧੀਆ ਚੀਜ਼ ਆ ਜੀ, ਕੋਈ ਪਾੜ ਨਹੀਂ, ਕੋਈ ਝੀੜ ਨਹੀਂ ਹੈਗੀ, ਸਭ ਤੋਂ ਵਧੀਆ ਚੀਜ਼ ਹੈ ਜੀ ਇਹ।
ਹੂੰ। ਹੂੰ।
ਮੇਰੀ ਹਾਰਟ ਪ੍ਰੋਬਲਮ ਸੀ, ਚੌਂਹਠ ਪਰਸੈਂਟ ਬਲੋਕੇਜ।
ਅੱਛਾ ਜੀ, ਕਿੰਨੇ ਕੁ ਸਮੇਂ ਤੋਂ ਸੀਗੀ?
ਇਹ ਹੋ ਹੀ ਗਏ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ।
ਫੋਰਟੀ ਵਾਲਿਆਂ ਨੂੰ ਦਿਖਾਇਆ, ਉਹਨਾਂ ਨੇ ਕੋਈ ਰਾਹ ਨਹੀਂ ਪਾਇਆ, ਨਾ ਆਪਰੇਸ਼ਨ ਨੂੰ ਕਿਹਾ, ਨਾ ਸਟੰਟ ਪਾਉਣ ਨੂੰ ਕਿਹਾ।
ਹਾਂ। ਹੂੰ।
ਡੀਐਮਸੀ ਦਿਖਾਇਆ, ਉਹਨਾਂ ਨੇ ਵੀ
ਉਹਨਾਂ ਨੇ ਵੀ ਕੋਈ?
ਕੋਈ ਉਹ ਨਹੀਂ ਦੱਸਿਆ।
ਹਾਂ।
ਫਿਰ ਸੀਐਮਸੀ ਵੀ ਗਿਆ, ਦੀਪਕ ਦੇ ਵੀ ਗਿਆ, ਗੁਰੂ ਤੇਗ ਬਹਾਦਰ ਵੀ ਗਿਆ ਮੈਂ, ਪਰ ਉਹਨੇ ਦੱਸਿਆ ਨਹੀਂ ਵੀ ਹਾਰਟ ਬਲੋਕ ਜਾਂ ਤੁਹਾਨੂੰ ਆਹ ਪ੍ਰੋਬਲਮ ਆ, ਜਾਂ ਸਟੰਟ ਪਾਓ ਜਾਂ ਆਪਰੇਸ਼ਨ ਕਰਾਓ।
ਜੀ। ਜੀ। ਹੂੰ। ਹੂੰ।
ਤੇ ਇਹਨਾਂ ਕੋਲ ਕੀ ਕਹਿੰਦੇ ਰਿਪੋਰਟਾਂ ਲਿਓ, ਉਹਨੇ ਦੱਸਿਆ ਵੀ ਹਾਰਟ ਬਲੋਕ ਆ ਭਾਈ ਚੌਂਹਠ ਪਰਸੈਂਟ, ਸਟੰਟ ਪਾਉਣੇ ਤਾਂ ਬਾਹਰੋਂ ਪਾ ਲਓ, ਸਾਡੀ ਦਵਾਈ ਨਾਲ ਫਾਇਦਾ ਹੋਣਾ ਤਾਂ ਇੱਥੋਂ ਖਾਣਾ ਸ਼ੁਰੂ ਕਰ ਦਿਓ।
ਹੂੰ। ਅੱਛਾ ਜੀ, ਫਿਰ ਹੁਣ ਕਿਵੇਂ ਇਹਨਾਂ ਦੀ ਦਵਾਈ ਨਾਲ ਫਾਇਦਾ?
ਹੁਣ ਮੈਨੂੰ ਚਾਰ ਮਹੀਨੇ ਹੋ ਗਏ, ਅੱਗੇ ਨਾਲੋਂ ਦਸ ਪਰਸੈਂਟ ਘੱਟ ਗਿਆ।
ਹੂੰ। ਜੀ, ਮਤਲਬ ਹੁਣ ਦੁਬਾਰਾ ਟੈਸਟ ਕਰਾਇਆ ਤੁਸੀਂ?
ਤੇ ਉਹ ਹਾਂ, ਦੁਬਾਰਾ ਟੈਸਟ ਕਰਵਾਇਆ, ਚੌਂਹਠ ਤੋਂ ਚੁਰੰਜਾ 'ਤੇ ਆ ਗਿਆ।
ਹੂੰ। ਹੂੰ।
ਤੇ ਉਹਦੇ ਨੂੰ ਮੇਰੀ ਸਿਹਤ ਜਿਹੜੀ ਮੇਰੀ ਬਾਡੀ ਦੱਸਦੀ ਹੈ ਕਿ ਮੈਂ ਸੌ ਪਰਸੈਂਟ ਹੀ ਠੀਕ ਹੋ ਗਿਆ।
ਬਲੋਕੇਜ ਆ ਜਿਹੜੀ ਉਹ ਠੀਕ ਹੋ ਗਈ। ਹਾਂ, ਮਤਲਬ ਕਿ ਹੁਣ ਦਿੱਕਤ ਪਰੇਸ਼ਾਨੀ ਕੋਈ ਆਉਂਦੀ ਹੋਵੇ ਤੋਰਨ 'ਚ?
ਲੇਕਿਨ ਹੁਣ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਹੂੰ।
ਅੱਗੇ ਤਾਂ ਮੈਂ ਇੱਕ ਮਿੰਟ ਵੀ ਨਹੀਂ ਖੜ੍ਹ ਸਕਦਾ, ਨਾ ਬੋਲਦਾ।
ਜੀ।
ਹੁਣ ਜਿੱਥੇ ਤੱਕ ਮੈਨੂੰ ਮਰਜ਼ੀ ਚਲਾ ਲਓ, ਜਿੱਥੇ ਮਰਜ਼ੀ ਬੁਲਾ ਲਓ, ਬਹੁਤ ਫਰਕ ਆ।
ਹੂੰ। ਇਹਨਾਂ ਦਾ ਕਾੜ੍ਹਾ ਵਗੈਰਾ ਵੀ ਪੀਤਾ ਕਿਵੇਂ?
ਹਾਂਜੀ ਹਾਂਜੀ, ਪੀਦਾ।
ਉਹਦੇ 'ਚ ਕਿੰਨਾ ਕੁ ਚਮਤਕਾਰੀ ਕਾੜ੍ਹਾ ਉਹ?
ਇਹ ਤਾਂ ਹੁਣ ਪੀਣ ਨਾਲ ਸਾਰੇ ਫਰਕ ਪੈਂਦਾ ਤਾਂ ਹੀ ਚਮਤਕਾਰੀ ਹੈ ਉਹਦੀ।
ਹੂੰ।
ਜੇ ਉਹ ਚਮਤਕਾਰੀ ਦਿਖਾਉਂਦਾ ਤਾਂ ਹੀ ਠੀਕ ਹੋ ਰਿਹਾ। ਨਹੀਂ,
ਜੀ। ਲੋਕ ਕਿੱਥੋਂ ਕਿੱਥੋਂ ਆਉਂਦੇ ਨੇ ਇਹਨਾਂ ਦੇ ਕੋਲ?
ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਆ, ਪਠਾਨਕੋਟ, ਜੰਮੂ ਤੱਕ ਵੀ ਆਉਂਦੇ ਆ, ਇੱਧਰ ਫਰੀਦਕੋਟ, ਬਠਿੰਡਾ, ਮਾਨਸਾ।
ਹੂੰ। ਜੀ। ਤੇ ਪਤਾ ਕਿਵੇਂ ਲੱਗਿਆ ਸੀ ਇਹਨਾਂ ਬਾਰੇ ਤੁਹਾਨੂੰ?
ਇਹ ਪਤਾ ਇਹਨਾਂ ਦੋ ਤਿੰਨ ਚੈਨਲ 'ਤੇ ਐਡ ਪਾਈ ਹੋਈ ਆ, ਉਹ ਤੋਂ ਮੈਂ ਫੋਨ ਕੀਤਾ ਤੇ ਕਹਿੰਦੇ ਭਾਈ ਆ ਕੇ ਅਪਾਇੰਟਮੈਂਟ ਲਓ, ਬੁੱਧਵਾਰ ਨੂੰ ਰਿਪੋਰਟਾਂ ਦਿਖਾਓ, ਐਤਵਾਰ ਤੋਂ ਤੁਹਾਨੂੰ ਕਾੜ੍ਹਾ ਵੀ ਸ਼ੁਰੂ ਕਰਾਂਗੇ ਜੇ ਡਾਕਟਰ ਸਾਹਿਬ ਨੇ ਕਿਹਾ ਤਾਂ।
ਅੱਛਾ ਜੀ। ਹੂੰ। ਜੀ।
ਬਾਕੀ ਇਹ ਕਿਸੇ ਨੂੰ ਆਏ ਨਹੀਂ ਹੈ ਕਿ ਤੂੰ ਆ ਜਾ ਜਾਂ ਮੈਂ ਨਾ, ਇਹੋ ਜਿਹੀ ਗੱਲਬਾਤ ਨਹੀਂ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਇਹ ਕਹਿੰਦੇ ਵੀ ਸਾਡੀ ਦਵਾਈ ਕਰੂ ਹੌਲੀ ਹੌਲੀ ਅਸਰ।
ਹਾਂ
ਜਿਹੜੀ ਡਾਕਟਰ ਦੀ ਤੁਹਾਡੀ ਦਵਾਈ ਚੱਲਦੀ ਆ, ਉਹ ਨਾਲ ਥੋੜ੍ਹਾ ਚਿਰ ਖਾਓ, ਜਦੋਂ ਇਹ ਅਸਰ ਕਰਨ ਲੱਗ ਜੂ ਘਟਾ ਦਿਓ।
ਹਾਂਜੀ ਹੂੰ
ਇਹ ਨਹੀਂ ਹੈ ਕਿ ਉਹ ਬੰਦ ਕਰ ਦਿਓ, ਸਾਡੀ ਦਵਾਈ ਖਾਓ।
ਜੀ
ਕਿ ਆਯੁਰਵੈਦ ਕਰਕੇ ਥੋੜ੍ਹਾ ਸਲੋ ਅਸਰ ਕਰਦੀ ਆ।
ਹਾਂ, ਮਤਲਬ ਅਸਰ ਜ਼ਰੂਰ ਕਰਦੀ ਹੈ।
ਹਾਂਜੀ, ਅਸਰ ਜ਼ਰੂਰ ਕਰਦੀ ਆ।
ਹੂੰ ਲੋਕਾਂ ਨੂੰ ਕੀ ਸੁਨੇਹਾ ਦਿਓ?
ਮੈਂ ਇਹੀ ਕਹੂੰਗਾ ਵੀ ਜਿਹਨੂੰ ਕੋਈ ਪ੍ਰੋਬਲਮ ਆ, ਜੇ ਸਾਨੂੰ ਕੋਈ ਮਿਲਦਾ ਤਾਂ ਦੱਸ ਦਿਆਂ ਵੀ ਉੱਥੇ ਜਾਓ।
ਹਾਂ।
ਜਿਹਨੂੰ ਕੋਈ ਵੀ ਚੈਨਲ 'ਤੇ ਜ਼ਰੂਰ ਪਤਾ ਲੱਗਦਾ ਤੇ ਆਪਣਾ ਇਲਾਜ ਕਰਾ ਸਕਦਾ, ਇਲਾਜ ਵਧੀਆ ਹੈ।
ਤਾਂ ਬਿਲਕੁਲ ਜੀ, ਅਸੀਂ ਅੱਜ ਪਹੁੰਚੇ ਸੀਗੇ ਬਾਬਾ ਕਲੀਨਿਕ ਦੇ ਉੱਤੇ। ਅਸੀਂ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਅ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਸੀਗੀ, ਤੇ ਜਿਹੜੇ ਵੈਦ ਨੇ ਉਰੇ ਅ, ਜਿਹੜੇ ਇਲਾਜ ਕਰਦੇ ਨੇ ਐਚ ਐਸ ਬਾਵਾ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਤੋਂ ਅ, ਤੁਹਾਨੂੰ ਜਾਣੂ ਕਰਵਾਇਆ ਕਿ ਕਿਸ ਤਰ੍ਹਾਂ ਕਿਹੜੀਆਂ ਜੜੀਆਂ ਬੂਟੀਆਂ ਤੋਂ ਜਿਹੜਾ ਕਾੜ੍ਹਾ ਤਿਆਰ ਕਰਦੇ ਨੇ, ਕਿਹੜੀ ਕਿਹੜੀ ਚੀਜ਼ ਇਸ ਦੇ ਵਿੱਚ ਮਿਲਾਈ ਜਾਂਦੀ ਹੈ। ਜੇ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਹਾਰਟ ਦੀ ਪ੍ਰੋਬਲਮ ਹੈ ਤਾਂ ਤੁਸੀਂ ਇੱਕ ਵਾਰ ਅ, ਬਾਵਾ ਕਲੀਨਿਕ ਦੇ ਉੱਤੇ ਜ਼ਰੂਰ ਆ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ, ਚਾਹੇ ਉਹ ਬਲੋਕੇਜ ਹੋਵੇ ਹਾਰਟ ਦੀ, ਅ, ਚਾਹੇ ਕਿਸੇ ਡਾਕਟਰ ਨੇ ਸਟੰਟ ਪਾਉਣ ਬਾਰੇ ਦੱਸਿਆ ਹੋਵੇ। ਤਾਂ ਮਰੀਜ਼ਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਸਾਨੂੰ ਡਾਕਟਰ ਉਹਨਾਂ ਨੇ ਕਈ ਹਸਪੀਟਲ 'ਚ ਅਸੀਂ ਦਿਖਾਇਆ, ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਸਟੰਟ ਪੈਣਾ ਹੈ, ਪਰ ਜਦੋਂ ਅਸੀਂ ਇਸ ਕਲੀਨਿਕ ਦੇ ਉੱਤੇ, ਬਾਵਾ ਕਲੀਨਿਕ ਤੇ ਪਹੁੰਚੇ ਤਾਂ ਸਾਡਾ ਇੱਥੋਂ ਕਾੜ੍ਹਾ ਪੀਣ ਦੇ ਨਾਲ ਤੇ ਇਹਨਾਂ ਦੀ ਜਿਹੜੀ ਦਵਾਈ ਹੈ ਉਹ ਖਾਣ ਦੇ ਨਾਲ ਹੀ ਹੁਣ ਸਾਨੂੰ ਬਿਲਕੁਲ ਅਸੀਂ ਠੀਕ ਆ, ਤੁਰ ਵੀ ਸਕਦੇ ਆ ਤੇ ਕਿਸੇ ਵੀ ਤਰ੍ਹਾਂ ਦਾ ਸਾਹ ਦੀ ਜਿਹੜੀ ਪ੍ਰੋਬਲਮ ਹੈ ਉਹ ਵੀ ਨਹੀਂ ਆਂਦੀ। ਜੇ ਤੁਹਾਨੂੰ ਵੀ ਅਜਿਹੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਸਕਰੀਨ ਦੇ ਉੱਤੇ ਜਿਹੜੇ ਨੰਬਰ ਨੇ ਉਹ ਵਾਰ-ਵਾਰ ਡਿਸਪਲੇ ਹੋ ਰਹੇ ਨੇ, ਉਸ ਨੰਬਰ ਦੇ ਉੱਤੇ ਸੰਪਰਕ ਕਰਕੇ ਅ, ਵੈਦ ਜੀ ਨੂੰ ਮਿਲ ਸਕਦੇ ਹੋ, ਉਹਨਾਂ ਤੋਂ ਅਪਾਇੰਟਮੈਂਟ ਲੈ ਸਕਦੇ ਹੋ, ਉਸ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ ਤੇ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਆ ਕੇ ਦੱਸ ਸਕਦੇ ਹੋ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.